ਪਹਿਲਾ ਟਰੈਕਟਰ ਆ ਜਿਹਦੀ 65 HP ਆ ਤੇ 64 HP ਦੀ BTO ਆ। ਇੱਕ ਇਹਦਾ ਭਾਜੀ ਜਿੱਦਾਂ ਇਹਨੂੰ ਇੰਜਨ ਨੂੰ ਠੰਡਾ ਕਰਨ ਨੂੰ ਇਹਨੂੰ ਇੰਟਰਕੂਲਰ ਪਹਿਲੇ ਲੱਗਾ ਹੁੰਦਾ ਆ।
ਮਾਰਨਾ।
ਭਾਜੀ ਇਹਦੇ ਕੈਡੀਲਕ ਕਨਵਰਟਰ ਲੱਗਾ ਆ।
ਹਾਂ।
ਇੱਥੋਂ ਭਾਜੀ ਇਹਨੇ ਫਿਲਟਰ ਹੋ ਕੇ ਸਾਰੇ ਇਹਦੀਆਂ ਗੈਸਾਂ ਜਾਣੀਆਂ, ਜਿੱਦਾਂ ਕੋਈ ਹਾਰਮਫੁਲ ਗੈਸਸ ਨਹੀਂ ਕੱਢਦਾ ਇਹ, ਕੋਈ ਚੰਗਿਆੜਾ ਨਹੀਂ ਇੱਥੋਂ ਕੱਢਣ ਦਿੰਦਾ, ਕੋਈ ਆਵਾਜ਼ ਨਹੀਂ ਕੱਢਦਾ।
ਅੱਛਾ। ਹੂੰ।
ਇੱਥੇ ਇਹਨੇ ਮਤਲਬ ਇਹਨੂੰ ਕੁੱਟ ਲੈਣਾ ਇਹਨੇ।
18।
17 18 ਖੇਤ ਮੈਂ ਕਣਕ ਦੇ ਦੋ ਬੋਲਦੇ ਨਾਲ ਬੀਜਦਾ ਸਾਂ।
ਹਾਂ ਹਾਂ।
ਹਾਂ, ਇੱਕ ਤਾਂ ਸਾਡੇ 20 ਖੇਤ ਸੀ ਕਣਕ ਦੇ, ਇਹ ਟਰੈਕਟਰ ਲਿਆਂਦਾ।
ਅੱਛਾ।
ਮੈਂ ਕਿਹਾ ਮੈਂ 18 ਖੇਤ ਬੋਲਦੇ ਨਾਲ ਬੀਜ ਦਿੰਦਾ ਸਾਂ, ਤੁਸੀਂ ਟਰੈਕਟਰ ਨਾਲ 20 ਬੀਜਦੇ ਆ।
ਹਾਂ, ਏਜੰਸੀ ਚੋਂ ਕਿੰਨੇ ਦਾ ਨਿਕਲਿਆ ਟਰੈਕਟਰ?
ਹਾਂ, ਗਿਆ ਸਭ ਪਰ
ਇਹ ਭਾਜੀ 15 ਪਲੱਸ ਨਿਕਲ। ਸਾਨੂੰ ਬਥੇਰਿਆਂ ਨੇ ਕਿਹਾ, ਕਹਿੰਦੇ ਚਲੋ ਲੈ ਲਿਆ, ਹੁਣ ਇਹਨੂੰ ਕੱਦੂ ਨਾ ਕਰਨ ਲੱਗ ਪਏ, ਉਹਨੇ ਖੜ ਜਾਣਾ ਆ।
ਹੈ ਆ ਕੱਦੂ ਨਾਲ ਹੀ ਆਂਦਾ ਕਰੀ ਜਾਵੇ।
ਨਾਲੇ ਹੀ ਆ ਕਰੀਦਾ, ਇਹਨੂੰ ਪੂਰਾ ਠੋਕ ਕੇ ਕਰੀਦਾ।
ਹਾਂ, ਕਿੰਨੇ ਦਿਨ ਹੋ ਗਏ ਕਰਦਿਆਂ ਨੂੰ?
ਸਾਨੂੰ ਦੇਖ ਲਓ ਜੀ 15 ਤਰੀਕ ਦੇ ਲੱਗੇ ਹੋ, ਅੱਜ 25 ਹੋ ਗਈ ਆ।
10 ਦਿਨ ਹੋ ਗਏ ਕਰਦਿਆਂ ਨੂੰ। ਹੈ ਹੈ ਕਰੇ।
ਹਾਂਜੀ, ਰੋਜ਼ੇ ਕੱਦੂ ਕਰੀਦਾ, ਰੋਜ਼ੇ ਧੋਈਦਾ ਸਮੇਤ ਇੰਜਣ। ਕੱਦੂ 'ਚ ਭਾਜੀ ਯਕੀਨ ਮੰਨਿਓ ਉਹਦੇ ਨਾਲੋਂ ਇਹ ਘੱਟ ਤੇਲ ਖਾ ਰਿਹਾ 36 30 ਨਾਲ।
36 30 ਨਾਲੋਂ
ਉਹਦੇ ਮਗਰ ਹਲ ਪਾ ਕੇ ਚਲਾਇਓ, 5 ਤੋਂ 6 ਲੀਟਰ ਤੇਲ ਖਾਂਦਾ ਘੰਟੇ ਦਾ।
ਨਹੀਂ ਹਾਲਾ ਹੀ।
ਇਹੀ ਹਲ ਇਹ ਖਾਂਦਾ 3.5 ਲੀਟਰ।
ਹੂੰ। ਇਹ ਤਾਂ ਭੱਜ ਪਏ ਸੀ ਇੱਕ ਵਾਰੀ ਤਾਂ ਹੁਣ, ਹਨਾ?
ਦੇ ਆ। ਆਹੋ, ਭੱਜ ਵੀ ਲੈਂਦੇ ਆ ਇਹ, ਗੱਡੀ ਵੀ ਰੱਖੀ ਸੀ, ਉਹ ਭੱਜ ਲੈਂਦੇ ਆ ਇਹ।
ਅੱਛਾ, ਇਹ ਗੱਡੀ ਵਾਲੇ ਆ ਹੈ?
ਹਾਂ, ਛੋਟੀ ਗੱਡੀ ਵੀ ਰੱਖੀ ਉਹ ਅਸੀਂ ਆਪ ਵੀ ਭਜਾਈ ਦੇ ਵੀ ਆ।
ਇਹ ਭਾਜੀ ਗੱਡੀ ਵੀ ਰੱਖੀ ਉੱਪਰ, ਸਕਾਰਪੀਓ ਕਹਿੰਦੇ ਆ ਜੀ ਉਹਨੂੰ, ਭੱਜਦੀ ਫੇਰ ਲੈ ਕੇ ਔੜ ਕੱਢਦੇ ਆ।
ਅੱਛਾ, ਜਿਹੜੇ ਮਗਰ ਪਾਉਣੇ ਇਹਦੇ।
ਹਾਂਜੀ, ਇਹ ਈਕੋ ਪਲੱਸ ਦੇ ਵਿੱਚ 45 HP ਜਿੰਨਾ ਕੰਮ ਕਰਦਾ ਤੇ ਈਕੋ ਦੇ ਵਿੱਚ 55, ਪਾਵਰ 'ਚ 65।
ਆਹ। ਅੱਛਾ। ਹਾਂ ਹਾਂ ਹਾਂ।
ਇਹ ਭਾਜੀ ਮੇਨ ਇਹਦਾ ਹੁੰਦਾ, ਇਹ ਟਾਰਕ ਕੰਟਰੋਲ ਕਰ ਲੈਂਦਾ ਹੁੰਦਾ, ਟਾਰਕ ਟਰੈਕਟਰ ਦਾ ਘੱਟ ਜਾਂਦਾ।
ਇਹ ਚੀਜ਼ ਜਿਹੜੀ ਇਹ ਤਾਂ ਹੁਣ ਸਿਆਣਿਆਂ ਨੇ ਕਿਹਾ ਆ, ਇਹ ਮਹਿੰਗਾ ਰੋਵੇ ਇੱਕੋ ਵਾਰ, ਸਸਤਾ ਰੋਵੇ ਬਾਰੋ ਬਾਰ।
ਹੂੰ ਹੂੰ। ਹਾਂ ਹਾਂ
ਇਹ ਇੱਕ ਵਾਰ ਹੁਣ ਪੈਸੇ ਲੱਗ ਗਏ, ਉਹ ਚੀਜ਼ ਵਧੀਆ ਨੰਬਰ 1 ਹੈ।
ਹਾਂ, ਉਹ ਸੱਚ ਪੈਸਿਆਂ ਤਾਂ ਭੁੱਲ ਗਿਆ ਬਾਪੂ ਜੀ ਮੈਂ।
ਹਾਂ, ਪੈਸੇ ਤਾਂ ਜਦ ਉੱਪਰ ਬਹਿ ਕੇ ਭੁੱਲ ਗਏ ਆ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਹੈ ਤੇ ਅੱਜ ਫਰੇਮ ਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਦੇਖਦੀਆਂ। ਦੇਖੋ, ਇੱਕ ਇੱਧਰ ਬਲਦ ਖੜੇ ਆ ਹੈ, ਤੇ ਇੱਧਰ ਬਾਈ ਹਾਲੈਂਡ ਖੜੇ ਆ, ਉੱਧਰ ਵੀ ਹਾਲੈਂਡ ਖੜੇ ਆ, ਇੱਧਰ ਵੀ ਹਾਲੈਂਡ ਖੜੇ ਆ। ਇੱਥੋਂ ਤਾਂ ਪਤਾ ਲੱਗਦਾ ਕਿ ਪੁਰਾਣੇ ਪੰਜਾਬ 'ਚ ਖੜੇ। ਜਦੋਂ ਹਾਲੈਂਡ ਹਾਲੈਂਡ ਦੀਦੇ ਆ, ਫਿਰ ਪਤਾ ਲੱਗ ਜਾਂਦਾ ਪੰਜਾਬ 'ਚ ਖੜੇ ਕਿੱਥੇ ਆ। ਆਪਾਂ ਖੜੇ ਆ ਦੁਆਬੇ 'ਚ ਹੈ, ਤੇ ਦੁਆਬੇ 'ਚ ਬਾਈ ਬੰਗਿਆਂ ਦੇ ਕੋਲੇ ਪਿੰਡ ਖਾਨਪੁਰਾ। ਤੇ ਬਾਈ ਮੇਰੇ ਨਾਲ, ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪਹਿਲਾਂ ਬਾਈ ਸਾਰਿਆਂ ਨੂੰ ਆਪਣਾ ਨਾਂ ਦੱਸਿਓ।
ਮੇਰਾ ਨਾਮ ਭਾਈ ਜਸਮੀਤ ਸਿੰਘ, ਜਸਮੀਤ। ਹਾਂਜੀ, ਜਸਮੀਤ। ਹਾਂਜੀ ਹਾਂਜੀ, ਖਾਨਪੁਰ।
ਜਸਮੀਤ ਸਿੰਘ ਵੀਰੇ ਦਾ ਨਾਮ ਆ ਹੈ, ਪਿੰਡ ਹੈਗਾ ਖਾਨਪੁਰ। ਤੇ ਬਈ ਇੱਕ ਤਾਂ ਉਹ ਖੜਿਆ ਹਾਲੈਂਡ ਹਨਾ, 5620 ਆ।
ਹਾਂਜੀ ਭਾਈ, 56 ਵੀ
ਆ ਚੱਲ ਆਹ ਆਪਦਾ ਪੁਰਾਣਾ, ਇਹ 9 ਮਾਡਲ 3630 ਹਨਾ।
ਇਹ ਹੈ ਭਾਈ ਆਪਣਾ ਪੁਰਾਣਾ ਜੀ, 36 ਦੀ 9 9।
ਤੇ ਇਹ ਤਾਂ ਚੱਲ ਸਿੰਪਲ ਟਰੈਕਟਰ ਆ, ਪਾਵਰ ਸਟੀਅਰਿੰਗ ਵੀ ਨਹੀਂ ਆਉਂਦਾ ਸੀ ਉਦੋਂ ਹਨਾ, ਕਿ ਬਹੁਤੇ ਫੀਚਰਾਂ ਦੇ ਨਾਲ ਨਹੀਂ ਆਉਂਦਾ ਸੀ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ,
ਚੱਲ ਅਪਗ੍ਰੇਡ ਆਪਾਂ ਆਪਣੇ ਹਿਸਾਬ ਨਾਲ ਕਰ ਲਿਆ, ਫਿਰ ਉਹ ਥੋੜਾ ਹੋਰ ਅਪਗ੍ਰੇਡ ਆ ਸੀਟੀ ਵਾਲਾ ਹੈ।
ਹਾਂ ਹਾਂਜੀ, ਸੀਟੀ ਵਾਲਾ ਅਪਗ੍ਰੇਡ ਆ ਜਾਂਦਾ ਇਹ ਤਾਂ ਭਾਈ।
ਹਾਂ, ਫਿਰ ਆਹ ਆ, ਇਹ ਇੰਨਾ ਅਪਗ੍ਰੇਡ ਆ, ਇਹ ਬੋਲਦਾ ਹੀ ਕੁਛ ਨਹੀਂ ਹੈ।
ਇਹ ਜਮਾਂ ਹੀ ਚੇਂਜ ਹੈ ਭਾਜੀ, ਇਹ ਬਿਲਕੁਲ ਇਹ ਸਿਸਟਮ ਉਹਦੇ ਨਾਲ ਚੇਂਜ ਹੈ ਇਹਦਾ।
ਹੈਂ, ਇਹ 5620 ਚੱਲਿਆ ਕਿੰਨਾ ਕੁ ਹਜੇ?
ਹਾਂਜੀ ਵੀਰ,
ਇਹ
ਇਹ ਭਾਈ 100 ਕੁ ਘੰਟਾ ਹਜੇ ਹੋਣਾ ਆਇਆ ਜੀ, ਹੋਣਾ ਹੋਇਆ ਨਹੀਂ ਹਜੇ।
100 ਹੋਣਾ ਹਜੇ, 100 ਹੋਣਾ, 100 ਹੋਇਆ ਨਹੀਂ। ਹਾਂ, ਤੇ ਇਹ ਬਈ ਲਿਆਂਦਾ ਹੁਣ ਜਦੋਂ ਆਪਾਂ ਨਵਾਂ ਟਰੈਕਟਰ ਲਿਆਉਂਦੇ, ਹੁਣ ਸਾਡੇ ਜੱਟਾਂ ਨੂੰ ਖਾਸ ਕਰਕੇ ਹੁਣ ਉਹਨਾਂ ਦੀ ਆਦਤ ਪੈ ਗਈ ਆ ਹਨਾ। ਹੁਣ ਜਦ ਤਾਈਂ ਰਾਤ ਨੂੰ ਇਹਦਾ ਲਾਟ ਜਿਹੀ ਨਾ ਨਿਕਲਦੀ ਹੋਵੇ ਤੁਰੇ ਜਾਂਦਿਆਂ ਨੂੰ, ਜਾਂ ਸੀਟੀ ਦੀ ਆਵਾਜ਼ ਨਹੀਂ ਸੁਣਦੀ, ਆਪਾਂ ਕਹਿੰਦੇ ਸਵਾਦ ਜਿਹਾ ਨਹੀਂ ਆਉਂਦਾ, ਇਹ ਤਾਂ ਬੋਲਦਾ ਕੱਖ ਨਹੀਂ ਹੈਗਾ ਹੈ।
ਇਹ ਭਾਜੀ ਉਹਨਾਂ ਲਈ ਆ ਜਿਹਨਾਂ ਨੂੰ ਜਿੱਦਾਂ ਚੁੱਪ ਪਸੰਦ ਆ, ਜਿਹੜੇ ਬਸ ਜਿੱਦਾਂ ਟਰੈਕਟਰ ਤੇ ਬਹਿ ਗਏ, ਹਾਂਜੀ, ਸ਼ਾਂਤੀ ਦੇ ਨਾਲ ਲੱਗੇ ਰਹੋ, ਨਾ ਇੰਜਣ ਚੋਂ ਆਵਾਜ਼, ਨਾ ਕੋਈ ਧੂੰਆਂ, ਨਾ ਕੋਈ ਚੰਗਿਆੜਾ।
ਹਾਂ ਹੂੰ ਹਾਂ ਹੂੰ
ਇਹ ਜਿੱਦਾਂ ਕਹਿ ਲਓ ਸਿੰਪਲ ਜਿਹਾ ਬੰਦਿਆਂ ਵਾਲਾ ਟਰੈਕਟਰ ਆ।
ਹੂੰ
ਜਿੱਦਾਂ ਹੁਣ ਅੱਜ ਕੱਲ੍ਹ ਆਪਾਂ ਲਾਟ ਲੂਟ ਵਜਾ ਦਈਦੀ ਆ, ਉਹ ਕੰਮ ਇਹ 'ਚ ਹੈ ਨਹੀਂ ਗਾ।
ਹਾਂ, ਨਾ ਲਾਟ ਨਾ ਧੂੰਆਂ।
ਨਹੀਂ, ਕੁਛ ਨਹੀਂ ਭਾਜੀ, ਬਿਲਕੁਲ ਚੁੱਪ ਚਪੀਤੇ ਪਿਆਰਾ ਟਰੈਕਟਰ ਆ ਇਹ।
ਹੂੰ ਤੇ ਇਹ CRD ਆ?
ਹਾਂਜੀ ਭਾਈ, CRD ਵੈਸੇ ਇਹਦਾ ਨਾਮ ਹੋ ਰਿਹਾ, ਇਹਨੂੰ ਕੋ ਹੋਰ ਕਹਿ ਦਿੰਦੇ ਆ।
ਹਾਂ,
ਆਪਣੇ ਇੱਧਰ ਆਪਾਂ ਇਹਨੂੰ CRDI engine ਕਹਿ ਦਿੰਦੇ ਆ।
CRDI engine ਉਹ ਵਿੱਕੀ ਉਰੇ ਆ, ਉਰੇ ਆ, ਉਰੇ ਆ, ਤੈਨੂੰ ਚੀਜ਼ ਦਿਖਾਉਣਾ ਕਿ ਇਹ ਟਰੈਕਟਰ ਜਿਹੜਾ ਤੁਸੀਂ ਗੱਲ ਕਰਦੇ ਕਿ ਇਹਦਾ ਜਿਹੜਾ ਇੰਜਣ ਆ ਉਹ ਉਰੇ ਨਹੀਂ ਬਣਿਆ।
ਹਾਂਜੀ, ਸੈਂਸਰਾਂ ਵਾਲਾ। ਹਾਂਜੀ ਭਾਜੀ। ਨਹੀਂ ਭਾਜੀ, ਮੇਡ ਇਨ ਇੰਡੀਆ ਨਹੀਂ ਹੈਗਾ, ਉਹ ਮੇਡ ਇਨ ਟਰਕਿਸ਼ ਆ, ਟਰਕੀ ਤੋਂ ਬਣਿਆ ਆ।
ਹੂੰ ਹਾਂ, ਟਰਕੀ ਦਾ ਬਣਿਆ ਹੋਇਆ ਇੰਜਣ ਹੈ, ਜਿਵੇਂ ਉਹ ਇੰਜਣ ਪਲੇਟ ਲੱਗੀ ਹੋਈ ਹੈ ਨਾ ਵਿੱਕੀ, ਉਹ ਦੇਖੀ ਇੰਜਣ ਦੀ ਜਿਹੜੀ ਪਲੇਟ ਲੱਗੀ ਹੋਈ ਬੈਜਿੰਗ ਉੱਤੇ, ਉਹ ਟਰਕਿਸ਼ ਦੇ ਵਿੱਚ ਉਹ ਲਿਖਿਆ ਹੋਇਆ।
ਹਾਂਜੀ, ਉਹ ਪਲੇਟ ਤੇ ਲੱਗਿਆ ਹੋਇਆ ਟਰਕੀ ਦਾ। ਟਰਕੀ ਆ
ਇਹ ਟਰਕੀ ਦਾ ਜਿਹੜਾ ਬਾਕੀ ਦਾ ਪਿੱਛੇ ਵਾਲਾ ਹਿੱਸਾ ਹੋ ਗਿਆ।
ਉਹ ਭਾਜੀ ਇੱਥੇ ਅਸੈਂਬਲ ਹੁੰਦਾ ਆਪਣੇ ਇੱਥੇ ਹੁੰਦੀ ਹੈ।
ਅਸੈਂਬਲੀ ਸਾਰੀ ਇੱਥੇ ਹੋ ਗਈ ਟਰੈਕਟਰ ਦੀ ਵੀ, ਹਨਾ।
ਹਾਂਜੀ
ਹੁਣ ਜਿੱਦਾਂ ਟਰੈਕਟਰ ਲੈ ਗਿਆ ਹੁਣ ਪਿੰਡ ਦੇ ਵਿੱਚ ਇੱਦਾਂ ਕਹਿੰਦੇ ਨਹੀਂ ਯਾਰ ਇਹ ਟਰੈਕਟਰ ਕਾਮਯਾਬ ਨਾ ਹੋਊ ਖੌਰੇ, ਇਹ ਤੁਸੀਂ ਆਪ ਆਹ ਕੱਦੂ ਕਰੀ ਜਾਂਦੇ ਆ, ਉਹ ਨਾ ਸਿੱਟੀ ਯਾਰ ਕਿਤੇ ਨੁਕਸਾਨ ਕਰਾ ਲੂੰਗਾ, ਇਹਦੇ 'ਚ ਕਿਤੇ ਵੜ ਜੂ ਪਾਣੀ, ਕਿਤੇ ਕੁਛ ਹੋ ਜੂ, ਇਹ ਚੱਲਣਾ ਨਹੀਂ ਇਹਨੇ, ਇਹ ਤਾਂ ਬੰਦ ਹੋ ਜੂ, ਸਾਰੇ ਸੈਂਸਰਾਂ 'ਤੇ ਤੁਰਿਆ ਫਿਰਦਾ ਆ।
ਭਾਜੀ, ਬਥੇਰਿਆਂ ਨੇ ਸਾਨੂੰ ਕਿਹਾ।
ਹੈਂ ਹਾਂ
ਆਪਣੇ ਭਾਜੀ ਬੰਦਿਆਂ ਨੂੰ ਇੱਦਾਂ ਆਪਣੇ ਹੈ ਨਾ ਬਹੁਤ ਆ ਵੀ ਇਹ ਚੀਜ਼ ਸੈਂਸਰ 'ਚ ਹੈ ਯਾਰ, ਖਰੇ ਕਾਮਯਾਬ ਨਹੀਂ ਹੋਣੀ, ਖਰੇ ਇਹਦੇ ਪਾਣੀ ਪੈ ਗਿਆ ਨਹੀਂ ਚੱਲਣਾ ਨਹੀਂ।
ਹਾਂ, ਲੈ ਹੁਣੇ ਪਿੰਡ 'ਚੋਂ ਬੰਦਾ ਖੜਾ ਕਰ ਦਿੰਦੇ ਕੋਈ ਲਿਆ ਕੇ, ਉਹਨੇ ਕਹਿਣਾ ਇਹ ਨਹੀਂ ਕਾਮਯਾਬ ਹੈ।
ਭਾਜੀ ਜਿੰਨੇ ਮਰਜ਼ੀ ਖੜੇ ਕਰ ਲਓ ਇੱਦਾਂ ਦਾ, ਸਾਨੂੰ ਬਥੇਰਿਆਂ ਨੇ ਕਿਹਾ, ਕਹਿੰਦੇ ਚਲੋ ਲੈ ਲਿਆ ਹੁਣ ਇਹਨੂੰ ਕੱਦੂ ਨਾ ਕਰਨ ਲੱਗ ਪਏ, ਉਹਨੇ ਖੜ ਜਾਣਾ ਆ।
ਹੈ ਆ ਕੱਦੂ ਨਾਲ ਹੀ ਆਂਦੇ ਕਰੀ ਜਾਂਦਾ।
ਨਾਲੇ ਹੀ ਆ ਕਰੀਦਾ, ਇਹਨੂੰ ਪੂਰਾ ਠੋਕ ਕੇ ਕਰੀਦਾ।
ਹਾਂ, ਕਿੰਨੇ ਦਿਨ ਹੋ ਗਏ ਕਰਦਿਆਂ ਨੂੰ?
ਸਾਨੂੰ ਦੇਖ ਲਓ ਜੀ, 15 ਤਰੀਕ ਦੇ ਲੱਗੇ ਹੋ, ਅੱਜ 25 ਹੋ ਗਈ ਆ।
10 ਦਿਨ ਹੋ ਗਏ ਕਰਦਿਆਂ ਨੂੰ। ਹੈ ਹੈਂ ਘਰੇ ਸਮੇਤ ਇੰਜਣ ਘਰੇ ਜਾ ਕੇ ਪਾਣੀ ਮਾਰਨਾ ਚੰਗੀ ਤਰ੍ਹਾਂ।
ਹਾਂਜੀ, ਰੋਜ਼ੇ ਕੱਦੂ ਕਰੀਦਾ, ਰੋਜ਼ੇ ਧੋਈਦਾ ਸਮੇਤ ਇੰਜਣ, ਘਰੇ ਪਾਣੀ ਮਾਰਨਾ। ਹਾਂਜੀ ਭਾਜੀ, ਐਨ ਚੰਗੀ ਤਰ੍ਹਾਂ ਧੋ ਕੇ ਨਲਾ ਕੇ ਫੇਸ ਲਾਉਣਾ।
ਹਾਂ ਹੂੰ ਹੂੰ
ਹਾਂ, ਪਰ ਕੋਈ ਦਿੱਕਤ ਨਹੀਂ ਭਾਜੀ, ਆਰਾਮ ਨਾਲ ਵਧੀਆ ਸਵੇਰ ਨੂੰ ਇੱਦਾਂ ਸੈਲਫ ਮਾਰ ਕੇ ਫੇਰ ਲਈਦਾ।
ਤੇ ਜਦੋਂ ਲਿਆ ਸੀ ਉਦੋਂ ਕਹਿੰਦੇ ਕਿਹਾ ਸੀ ਕਿ ਕੀ ਪ੍ਰੋਬਲਮ ਆਊ ਇਹਨੂੰ?
ਕਹਿੰਦੇ ਜੀ ਇਹ ਤਾਂ ਖੇਤ ਚੋਂ ਤੁਹਾਨੂੰ ਟੋਚਨ ਪਾ ਕੇ ਕੱਢਣਾ ਪੈਣਾ, ਕਿਉਂਕਿ ਆਪਣੇ ਬੰਦਿਆਂ ਸੀਗਾ ਵੀ ਖਰੇ ਸੈਂਸਰ ਇਹ ਬੰਦ ਹੋ ਜਿਆ ਕਰਨਾ।
ਹਾਂ
ਇੱਕ ਇਹਦੀ ਭਾਜੀ ਹਾਂਜੀ ਸੀਗੀ ਹੈ ਪ੍ਰੋਬਲਮ, ਜਿੱਦਾਂ ਆਪਾਂ ਖੇਤ ਦੇ ਵਿੱਚ ਇਹਨੂੰ ਵਾਹੁੰਦੇ ਆ, ਆਪਾਂ ਇਹਨੂੰ ਬੰਦ ਕਰ ਲਿਆ, ਬਾਈ ਚਾਂਸ ਰੇਸ ਥੋੜ੍ਹੀ ਤੇ ਕਲੱਚ ਛੱਡ ਹੋ ਗਿਆ ਜਾਂ ਬੰਦ ਹੋ ਗਿਆ, ਕਹਿ ਦਿੰਦੇ ਇਹ ਸਟਾਰਟ ਨਹੀਂ ਹੋਣਾ।
ਹੂੰ ਹੂੰ
ਉਹ ਵੀ ਅਸੀਂ ਭਾਜੀ ਬਹੁਤ ਇਹਦਾ ਦੇਖਿਆ, ਰਿਸਰਚ ਵਗੈਰਾ ਕੀਤੀ, ਉਹ ਤਾਂ ਨਹੀਂ ਹੁੰਦਾ। ਜਿੱਦਾਂ ਆਪਾਂ ਗੱਡੀ ਜਦ ਬੰਦ ਕਰ ਲਈਦੀ ਹੈ, ਆਪਾਂ ਜਦੋਂ ਸੁੱਚ ਬੰਦ ਕਰਕੇ ਨਾ ਉਹਨੂੰ ਸੈਲਫ ਮਾਰਿਓ, ਚੱਲਦੀ ਨਹੀਂ।
ਇਹ ਚਾਬੀ ਕੱਢ ਕੇ ਲਾਉਣੀ ਪੈਂਦੀ ਆ
ਇਹ ਫਿਰ ਚਾਬੀ ਭਾਜੀ ਆਪਣਾ ਸੁੱਚ ਬੰਦ ਹੋ ਗਿਆ ਟਰੈਕਟਰ, ਨੂੰ ਸੁੱਚ ਕੱਟਣਾ, ਸਾਰੇ ਇਹਦੀ ਵਾਇਰਿੰਗ ਦਾ ਕਨੈਕਸ਼ਨ ਕੱਟ ਹੋ ਗਿਆ, ਫਿਰ ਦੁਬਾਰਾ ਤੇ ਇਹਨੂੰ ਸਟਾਰਟ ਕਰਕੇ ਰੀਸੈਟ ਹੋਣਾ, ਉਹਨੇ ਫਿਰ ਸੈਲਫ ਹੋ ਜਾਣਾ।
ਪੂਰਾ? ਕੰਪਿਊਟਰ ਬੰਦ ਹੋ ਗਿਆ ਸਾਰਾ। ਅੱਛਾ, ਸਟਾਰਟ ਹੋ ਜਾਣਾ ਮਾਊ ਕਿ ਮੇਜਰ ਪ੍ਰੋਬਲਮ ਨਹੀਂ ਹੈਗੀ ਕਿ ਐ ਬੰਦਾ ਕਵੇ ਹਨਾ।
ਨਹੀਂ ਨਹੀਂ, ਜੇ ਹੁਣ ਆਪਾਂ ਇੱਦਾਂ ਖੜੇ ਦੇ ਉੱਤੇ ਨੂੰ ਫੇਰ ਉਹਦੇ ਸੈਲਫਾਂ ਮਾਰੀ ਜਾਈਏ, ਫੇਰ ਇਹਨੂੰ ਭਾਜੀ ਕੰਪਿਊਟਰ ਨੇ ਰੀਸੈਟ ਕਰਨਾ ਪੈਣਾ, ਫੇਰ ਇੱਦਾਂ ਨਹੀਂ।
ਹੂੰ ਮਤਲਬ ਹੈ ਲੈ ਦੇ ਕੇ ਇਹ ਸਾਰਾ ਕੰਪਿਊਟਰ ਬੇਸ ਚੱਲਦਾ ਪਿਆ ਟਰੈਕਟਰ ਹਨਾ।
ਕੰਪਿਊਟਰ ਜਿੱਦਾਂ ਆਪਾਂ ਗੱਡੀ 'ਚ ਆਈ ਸੀ।
ਹੂੰ ਹੁਣ ਜਿਵੇਂ ਉਧਰ ਖੜਿਆ ਆ ਹਨਾ, ਉਹ ਖੜਿਆ 5620 ਹਨਾ, ਉਹ ਵੀ ਇਹਦਾ ਭਰਾ ਹੀ ਆ ਛੋਟਾ, ਵੱਡਾ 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 ਉਹ ਬੜਾ ਚੱਲ ਹੈ।
ਹਾਂਜੀ ਹਾਂਜੀ, ਇਹਦਾ ਭਰਾ ਵੱਡਾ ਵੱਡਾ ਕਹਿ ਸਕਦਾ, ਉਹ ਪਹਿਲਾਂ ਆਇਆ।
ਹਾਂ, ਇਹ ਉੱਦਾਂ ਦੇਖਣ ਉਹ ਵੱਡਾ ਟਰੈਕਟਰ ਆ ਹਨਾ, ਜਿਹਨੂੰ ਕਹਿ ਦਈਏ ਬਾਈ ਉਹਨੂੰ ਮੋਡੀਫਾਈ ਕਰਨਾ ਹਨਾ, ਪੰਪ ਨੂੰ ਵੀ ਹੱਥ ਮਰਾ ਸਕਦੇ ਆ, ਜੋ ਮਰਜ਼ੀ ਕਰ ਲਈਏ, ਕਿ ਉਹ ਆਪਣੇ ਤਰੀਕੇ ਨਾਲ ਮੋਡੀਫਾਈ ਕਰ ਸਕਦੇ, ਜਿਹੜੇ ਮਰਜ਼ੀ ਮਿਸਤਰੀ ਕੋ ਖੜਾ ਕਰ ਦਈਏ, ਜਿਹਦਾ ਨਾਂ ਚੱਲਦਾ ਉਹਦੇ ਕੋਲ ਕਰਤਾ ਖੜਾ ਉਹਨੇ ਕਰ ਦੇਣਾ, ਇਹਨੂੰ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਜੋ ਮਰਜ਼ੀ ਹੁੰਦਾ ਕਰੀਏ। ਹੂੰ ਹਾਂਜੀ। ਨਹੀਂ ਭਾਜੀ, ਇਹਨੂੰ ਨਹੀਂ ਕਰ ਸਕਦੇ, ਵੈਸੇ ਇਹਨੂੰ ਲੋੜ ਵੀ ਨਹੀਂ ਪੈਂਦੀ, ਕਿਉਂਕਿ ਇਹ ਜਿਹੜੇ ਜ਼ੋਰ ਪੱਖੋਂ ਤਾਂ ਇਹ ਇੰਨਾ ਜ਼ੋਰ ਮਾਰਦਾ, ਜਿੱਥੇ ਤੱਕ ਇਹਦੀ 65 HP ਆ, ਤਿੰਨ ਮੋਡ ਆ, ਐਨ ਪੂਰਾ ਲੋੜ ਹੀ ਨਹੀਂ ਪੈਂਦੀ।
ਹੈਂ ਹਾਂ ਨੱਕੇ ਤੱਕ ਲੱਗਦਾ। ਹਾਂ।
16 1700 ਚੱਕਰ ਤੇ ਲੈਫਟ ਥੱਲੇ ਛੱਡ ਕੇ ਜਿੱਦਾਂ ਮਰਜ਼ੀ ਬਾਹੀ ਜਾਓ, ਜੋ ਪਹਿਲਾ ਹਾਈ ਲਾ ਲਓ, ਦੂਆ ਮੀਡੀਅਮ ਲਾ ਲਓ, ਮੰਨਦਾ ਨਹੀਂ।
ਹੂੰ। ਇਹ ਯਾਰ ਇਹ ਤਾਂ ਗੱਲਾਂ ਤਾਂ ਆਪਾਂ ਕਰੀ ਜਾਂਦੇ ਆ, ਹੁਣ ਕਈਆਂ ਨੇ ਸਾਨੂੰ ਕਹਿਣਾ ਤੁਸੀਂ ਚਲਾ ਕੇ ਨਹੀਂ ਦਿਖਾਉਂਦੇ। ਚਲਾ ਕੇ ਵੀ ਦਿਖਾਵਾਂਗੇ, ਹਜੇ ਹੈਗਾ ਟਾਈਮ, ਖੜ੍ਹ ਜਾਓ, ਹਜੇ ਸੂਰਜ ਹੈਗਾ ਸਿਰ ਤੇ ਹਜੇ।
ਹਾਂਜੀ ਹਾਂਜੀ
ਹੁਣ ਬੋਨਟ ਚੱਕ ਕੇ ਦਿਖਾਉਣਾ ਇਹਦੇ ਵਿੱਚ ਕੀ ਆ, ਹੈ।
ਜ਼ਰੂਰ
ਹੁਣ ਇਹ ਕਿੰਨੇ ਕੁ ਆਪਣੇ ਲਵੇ ਲਵੇ ਦੇ ਪਿੰਡਾਂ 'ਚ ਹੈਗਾ ਇਹ ਲੋਕਾਂ ਕੋਲ ਹਜੇ ਟਰੈਕਟਰ?
ਭਾਜੀ। ਇਹ 5620 ਚ ਆਪਣੇ ਨਵੇਂ ਸ਼ਹਿਰ ਪਹਿਲਾ ਆਇਆ ਸੀਗਾ, ਪਹਿਲਾ ਆਇਆ 4 ਵੀਲ ਡਰਾਈਵ ਦੇ ਵਿੱਚ 5620 ਦੇ ਵਿੱਚ CRDI ਚ ਇਹ ਭਾਜੀ ਪਹਿਲਾ ਆਇਆ ਸੀਗਾ।
ਇਹ ਪਹਿਲਾ ਟਰੈਕਟਰ ਆ ਜਿਹੜਾ ਡਿਲੀਵਰ ਹੋਏ ਆ। ਹਾਂ। ਹੂੰ। ਅੱਛਾ।
ਤੇ ਹੁਣ ਤਾਂ ਚਲੋ ਮੈਂ ਕਹਿ ਨਹੀਂ ਸਕਦਾ ਵੀ ਹੁਣ ਮਗਰ ਬਾਅਦ ਦੇ ਵਿੱਚ ਕੋਈ ਨਿਕਲਿਆ ਹੀ ਨਹੀਂ।
ਕਿੰਨੇ ਕਿੰਨੇ ਕੁ ਡਿਲੀਵਰ ਹੋ ਗਏ ਉਦੋਂ ਬਾਅਦ, ਹਨਾ? ਹੂੰ।
ਹਾਂਜੀ, ਇੱਕ ਦੋ ਕੁ ਹੋ ਗਿਆ ਹੋਊਗਾ।
ਪਰ ਹਜੇ ਵੀਡੀਓ ਨਹੀਂ ਕਿਸੇ ਨੇ ਪਾਈ ਹੋਣੀ ਥੋੜਾ ਜ਼ਿਆਦਾ ਡੀਪ ਜਾ ਕੇ।
ਨਹੀਂ ਨਹੀਂ ਭਾਈ, YouTube ਤੇ ਵੀ ਸਰਚ ਅਸੀਂ ਹੈ ਨਾ ਇਹਦੇ ਬਾਰੇ ਕਰਦੇ ਹਾਂ, ਬਹੁਤ ਲਿਮਟਿਡ ਜੀ।
ਮਿਲਦਾ ਨਹੀਂ ਕੁਛ ਹਜੇ।
ਬਸ ਉਹ ਇੱਦਾਂ ਸ਼ੋਰੂਮ 'ਚ ਖੜਾ ਹੈ, ਦਿਖਾ ਦਿੰਦਾ ਈਕੋ ਮੋਡ ਇੱਦਾਂ ਇੱਦਾਂ ਬਸ।
ਬਸ ਉਹ ਹਜੇ ਪ੍ਰੈਕਟੀਕਲੀ ਟੈਸਟ ਕਰਕੇ ਕਿਸੇ ਨੇ ਦਿਖਾਇਆ ਨਹੀਂ, ਹਨਾ?
ਕਿਸੇ ਨੇ ਭਾਜੀ ਖੇਤ ਵਾਲੀ ਵੀਡੀਓ ਤਾਂ ਮੈਂ ਦੇਖੀ ਨਹੀਂ।
ਵਾਹਣ 'ਚ ਪਾ ਕੇ ਕਿਸੇ ਨੇ ਨਹੀਂ ਦਿਖਾਇਆ।
ਨਹੀਂ ਨਹੀਂ ਭਾਜੀ,
ਹੁਣ ਆਪਣੇ ਕੋਲ ਵਾਹਣ ਦੇ ਵਿੱਚ ਪਾ ਕੇ ਆਪਾਂ ਕੀ ਕੀ ਪਰਖ ਲਿਆ ਜਿੱਦਣ ਦਾ ਲੈ ਕੇ ਆਏ ਆ?
ਆਪਾਂ ਭਾਜੀ ਇਹਦੇ ਮਗਰ ਜਿੱਦਾਂ 17 ਹਲ ਪਾ ਲਿਆ ਆ, 13 ਹਲ ਕੱਦੂ 'ਚ ਪਾਈ ਜਾਂਦੇ ਆ, ਤਵੀਆਂ ਕੱਦੂ ਵਾਲੀਆਂ ਪਾਈ ਦੀਆਂ ਇਹਦੇ ਮਗਰ, ਜਨਰੇਟਰ ਇਹਦੇ ਨਾਲ।
ਹੂੰ। ਹਾਂ। ਹਾਂ।
ਇਹਦੀ ਭਾਜੀ PTO power ਬਹੁਤ ਆ।
ਅੱਛਾ।
ਪਹਿਲਾ ਟਰੈਕਟਰ ਆ ਜਿਹਦੀ 65 HP ਆ ਤੇ 64 HP ਦੀ PTO ਆ।
ਅੱਛਾ।
ਉਹਦੀ ਭਾਜੀ 55 HP ਦੀ PTO ਆ, 65 ਹਾਰਸ ਪਾਵਰ 'ਚ
ਹੂੰ। ਤਾਂ ਇਹ ਬਿਲਕੁਲ ਸਿਰੇ ਤੱਕ ਜਾਂਦਾ ਉਹਦੇ ਹੈ।
ਐਨ ਭਾਈ ਜਨਰੇਟਰ ਆਪਾਂ ਇਹਦੇ ਮਗਰ ਚਲਾਇਆ ਆਪਾਂ 12 ਦੀ ਮੋਟਰ ਆ।
ਹਾਂ। ਆਹ ਸਿਸਟਮ ਸਾਰਾ ਕਿਆ ਲੱਗਿਆ ਹੋਇਆ? ਆਹ ਟਰਬੋ ਸਿਸਟਮ ਸਾਰਾ ਉੱਪਰ ਲੱਗਿਆ ਹੋਇਆ ਇਹਦੇ, ਹਨਾ? ਮੰਨ ਲਾ।
ਹਾਂ ਭਾਈ, ਇਹ ਟਰਬੋ ਇਹਦਾ ਸਾਈਜ਼ ਦੇਖ ਲਓ ਤੁਸੀਂ ਆਪੇ ਕਿੰਨੀ ਨਿੱਕੀ
ਹਾਂ। ਇੰਨੀ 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 ਕੁ ਟਰਬੋ ਆ, ਇਹ ਮੰਨ ਲਾ ਕਿ ਦੂਰੋਂ ਖੜੇ ਨੂੰ ਦਿਖਦੀ ਵੀ ਨਹੀਂ ਕਿ ਟਰਬੋ ਲੱਗੀ ਹੋਆ, ਇੰਨੀ ਕੁ ਟਰਬੋ ਲੱਗੀ ਹੋਈ ਆ।
ਟਰਬੋ ਲੱਗੀ ਆ।
ਤੇ ਕਿਸੇ ਪਾਸਿਓਂ ਮੰਨ ਲਾ ਇਹਨੇ ਕੋਈ ਧੂੰਆਂ ਨਹੀਂ, ਕੋਈ ਚੰਗਿਆੜਾ ਨਹੀਂ ਮਾਰਨਾ।
ਨਹੀਂ ਆ ਭਾਜੀ ਇਹਦੇ ਕੈਡੀਲਕ ਕਨਵਰਟਰ ਲੱਗਾ ਆ।
ਹਾਂ।
ਇੱਥੋਂ ਭਾਜੀ ਇਹਨੇ ਫਿਲਟਰ ਹੋ ਕੇ ਸਾਰੇ ਇਹਦੀਆਂ ਗੈਸਾਂ ਜਾਣੀਆਂ, ਜਿੱਦਾਂ ਕੋਈ ਹਾਰਮਫੁਲ ਗੈਸਸ ਨਹੀਂ ਕੱਢਦਾ ਇਹ, ਕੋਈ ਚੰਗਿਆੜਾ ਨਹੀਂ ਇੱਥੋਂ ਕੱਢਣ ਦਿੰਦਾ, ਕੋਈ ਆਵਾਜ਼ ਨਹੀਂ ਕੱਢਦਾ।
ਅੱਛਾ। ਹੂੰ।
ਇੱਥੇ ਇਹਨੇ ਮਤਲਬ ਇਹਨੂੰ ਕੁੱਟ ਲੈਣਾ ਇਹਨੇ, ਕੋਈ ਆਵਾਜ਼ ਨਹੀਂ, ਕੋਈ ਧੂੰਆਂ ਨਹੀਂ।
ਅੱਛਾ। ਅੱਛਾ, ਅੰਦਰ ਹੀ ਚੀਕ ਚਿਹਾੜਾ ਜਿਹੜਾ ਹੈਗਾ।
ਇਹ ਮੇਨ ਭਾਜੀ ਇਹ ਹੈ ਨਾ ਉਹਦੇ ਲਈ ਬਣਿਆ, ਜਿੱਦਾਂ ਜਿਹੜੀ ਕਹਿੰਦੇ ਨਾ ਗੈਸ ਵਾਲੀਆਂ ਫੈਕਟਰੀਆਂ ਟਰੈਕਟਰ ਨਹੀਂ ਜਾ ਸਕਦਾ, ਇਹ ਭਾਜੀ ਉੱਥੇ ਵੀ ਚੱਲ ਜੂਗਾ ਕਿਉਂਕਿ ਇਹਨੇ ਚੰਗਿਆੜਾ ਨਹੀਂ ਕੱਢਣਾ।
ਹਾਂ। ਹਾਂ। ਹੂੰ। ਕਿਤੇ ਕੋਈ ਫਾਇਰਿੰਗ ਦਾ ਕੋਈ ਇਹ 'ਚੋਂ ਨਹੀਂ ਡਰ ਹੈਗਾ।
ਨਹੀਂ ਨਹੀਂ, ਇਹ 'ਚ ਕੋਈ ਭਾਜੀ ਹੈ ਹੀ ਨਹੀਂਗਾ।
ਹੂੰ। ਹੂੰ।
ਇੱਕ ਇਹਦਾ ਭਾਜੀ ਜਿੱਦਾਂ ਇਹਨੂੰ ਇੰਜਣ ਨੂੰ ਠੰਡਾ ਕਰਨ ਨੂੰ ਇਹਨੂੰ ਇੰਟਰਕੂਲਰ ਪਹਿਲੇ ਲੱਗਾ ਆਉਂਦਾ।
ਇਹ ਬੜਾ ਟਕਿਆ ਟਕਿਆ ਜਿਹਾ ਟਰੈਕਟਰ ਹੈ ਨਾ।
ਇਹ ਭਾਜੀ ਇੱਦਾਂ ਹੀ ਬਸ ਪੇਟੀ ਬੰਦੇ ਹੀ ਆਉਂਦਾ, ਪੇਟੀ ਬੰਦੇ ਕੰਪਨੀ ਫਿੱਟ ਕਰਕੇ ਆਪਾਂ ਨੂੰ ਦੇ ਦਿੰਦੀ ਆ ਬਸ।
ਹਾਂ। ਹਾਂ। ਆਹਾਂ।
ਇਹਦੇ ਭਾਜੀ ਇਸੇ ਕਰਕੇ ਇਹਨੂੰ CRDI 'ਚ ਕਨਵਰਟ ਕੀਤਾ ਸੀਗਾ ਉਹਨੇ ਵੀ ਜੇ ਕੋਈ ਇਹਦੇ ਵਿੱਚ ਪ੍ਰੋਬਲਮ ਆਉਂਦੀ ਹੈ ਨਾ, ਇਹਦੇ ਇੱਥੇ ਇੱਦਾਂ ਨਾ ਲੈਪਟਾਪ ਨਾਲ ਇਹਨੂੰ ਕਨੈਕਟ ਕਰਕੇ ਇਹਦੀ ਪ੍ਰੋਬਲਮ ਆਪਾਂ ਲੈਪਟਾਪ 'ਤੇ ਲੱਭ ਸਕੀਏ,
ਹੂੰ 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 ਹੂੰ। ਅੱਛਾ, ਜਿਵੇਂ ਆਪਣੀ ਕਾਰਾਂ ਦੇ ਵਿੱਚ ਕੋਡ ਆ ਜਾਂਦੇ ਆ, ਹਨਾ, ਉਹ।
ਕੋਡ ਆ ਜਾਂਦੀ ਉਹ ਇਹਨੇ ਇੱਦਾਂ ਆਪਾਂ ਲੈਪਟਾਪ ਲਾਉਣਾ, ਸਮਾਂ ਕੋਈ ਚੀਜ਼ ਵਧੀਆ ਵੀ ਕਿਹੜੇ ਹਿੱਸੇ 'ਚ ਇਹਦੇ ਪ੍ਰੋਬਲਮ ਹੈ ਇੰਜਣ ਦੇ 'ਚ, ਉਹਨੇ ਉਸੇ ਟਾਈਮ ਦੱਸ ਦੇਣਾ।
ਹਾਂ। ਹੂੰ। ਹਾਂ, ਕਿ ਆਪਾਂ ਨੂੰ ਉਹ ਕਰਨ ਟੈਸਟਿੰਗ ਕਰਨ ਦੀ ਲੋੜ ਨਹੀਂ ਕਿ ਯਾਰ ਇੱਥੋਂ ਖੋਲ ਕੇ ਦੇਖ ਲਓ, ਇੱਥੋਂ ਖੋਲ ਕੇ ਦੇਖ ਲਓ।
ਨਹੀਂ ਨਹੀਂ, ਜਿੱਦਾਂ ਆਪਣੇ ਮਿਸਤਰੀਆਂ ਬਾਈ ਵੇਲੇ ਦੁੱਖ ਸਮਝ ਨਹੀਂ ਆਉਂਦਾ ਨਾ, ਉਹ ਦੁੱਖ ਕੰਪਿਊਟਰ ਨੇ ਦੱਸ ਦੇਣਾ।
ਹਾਂ, ਉਹਨੇ ਪਹਿਲਾਂ ਹੀ ਦੱਸ ਦੇਣਾ ਕਿ ਇੱਥੇ ਨੁਕਸ ਇਹਦੇ ਆ ਰਿਹਾ, ਹਨਾ।
ਹਾਂਜੀ, ਇੱਥੇ ਆ ਰਿਹਾ ਇਹਦੇ ਨੁਕਸ।
ਹੂੰ। ਤੇ ਮੂਹਰੇ ਪੱਖੇ ਵਾਹਵਾ ਲਾਤੇ ਇੱਦਾਂ।
ਇਹ ਭਾਜੀ ਇਹਨੂੰ ਜਿੱਦਾਂ ਮਤਲਬ ਠੰਡਾ ਕਰਨ ਨੂੰ ਇਹਦਾ ਪਹਿਲਾਂ ਪੱਖਾ ਰੇਡੀਏਟਰ ਬਹੁਤ ਵੱਡਾ ਹੈ, ਇਹਨੂੰ ਜਿੱਦਾਂ ਹਵਾ ਵਗੈਰਾ ਵਧੀਆ ਦਿੰਦੀ ਆ।
ਹੂੰ ਹੂੰ।
ਇੰਟਰਕੂਲਰ ਤੇਲ ਠੰਡਾ ਕਰਨ ਨੂੰ ਲੱਗਾ, ਫਿਰ ਇਹਦੇ ਸਟੀਅਰਿੰਗ ਵਾਲਾ ਪੰਪ ਠੰਡਾ ਕਰਨ ਨੂੰ, ਪੰਪ ਨੂੰ ਜਿਹੜਾ ਤੇਲ ਜਾਂਦਾ ਉਹਨੂੰ ਵੀ ਠੰਡਾ ਕਰਨ ਨੂੰ ਇੰਟਰਕੂਲਰ ਲੱਗਾ ਛੋਟਾ, ਅੱਡ ਛੋਟਾ ਲਾਇਆ ਵੀ ਜੇ ਬਹੁਤਾ ਟਾਈਮ ਆਪਾਂ ਚਲਾਉਂਦੇ ਆ ਤਾਂ ਇਹਦੇ ਕੋਈ ਇੱਦਾਂ ਮੋੜਨ ਮੂੜਨ 'ਚ ਕੋਈ ਦਿੱਕਤ ਨਾ ਆਵੇ, ਗਰਮ ਹੋ ਕੇ ਤੇਲ ਪੰਪ ਖਰਾਬ ਨਾ ਹੋਵੇ, ਆਰਮੀ ਡੋਲ ਇਹਦਾ ਵਧੀਆ ਚੱਲੇ।
ਹਾਂ, ਉਹਦੇ ਲਈ ਅੱਡ ਤੋਂ ਛੋਟਾ ਲੱਗ ਗਿਆ ਮੂਹਰੇ। ਹੂੰ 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 ਹੂੰ।
ਇੱਕ ਯਾਰ ਇਹਦੇ 'ਚ ਉਹ ਆ, ਜਿਵੇਂ ਮੈਂ ਉਹ ਨੋਵੋ ਦੇ ਵਿੱਚ ਵੀ ਉਹ ਆਉਂਦਾ ਸਿਸਟਮ, ਤੇ ਆਪਾਂ ਜਿਵੇਂ ECRT farm track ਦੇ ਆ ਗਏ, ਉਹਦੇ ਵਿੱਚ ਵੀ ਉਹ ਸਿਸਟਮ ਆ ਗਿਆ ਕਿ ਆਹ ਉਹ ਆਪਾਂ HP ਵਧਾ ਵੀ ਸਕਦੇ ਹਾਂ, ਘਟਾ ਵੀ ਸਕਦੇ ਹਾਂ। ਹੈਂ ਹਾਂ
ਉਹ ਭਾਜੀ ਇਹਦੇ ਮੋਡ ਲੱਗੇ ਹੋਆ, ਤਿੰਨ ਮੋਡ ਚ ਆਉਂਦਾ ਇਹ, ਈਕੋ ਪਲੱਸ, ਈਕੋ ਤੇ ਪਾਵਰ।
ਹੂੰ
ਈਕੋ ਪਲੱਸ ਦੇ ਵਿੱਚ ਤਾਂ ਇਹ 45 HP ਜਿੰਨਾ ਟਰੈਕਟਰ ਕੰਮ ਕਰਦਾ ਇਹ।
ਕੀ ਬਟਨ ਲੱਭਦਾ ਉਹਨੂੰ ਬਟਨ? ਅੱਛਾ, ਇਹ ਨਾ ਉਹ ਨੋਵੋ ਦੇ ਹਿਸਾਬ ਨਾਲ ਲੱਭਦਾ ਕਰੇ ਉੱਪਰ ਬਟਨ।
ਨਹੀਂ, ਇਹਦੇ ਭਾਜੀ ਸਟੀਅਰਿੰਗ ਦੇ ਥੱਲੇ ਲੱਗਿਆ, ਉਹ ਸਟੀਅਰਿੰਗ ਦੇ ਥੱਲੇ ਲੱਗਿਆ।
ਉਹ ਦੇਖੋ ਥੱਲੇ ਉਰੇ ਆ, ਤੈਨੂੰ ਬਟਨ ਦਿਖਾਵਾਂ। ਇਹਨੇ ਤਰਨ ਨੇ ਸਾਡੇ ਨੇ ਪਹਿਲੀ ਵਾਰੀ ਟਰੈਕਟਰ ਦੇਖਿਆ। ਆ ਦੇਖ, ਆ ਦੇਖ, ਆ ਬਟਨ ਲੱਗਿਆ, ਆ ਦੀਦਾ, ਆ ਦੇਖ, ਆ ਦੇਖ ਖਰੇ ਪਤਾ ਲੱਗਾ? ਹਜੇ ਵੀ ਨਹੀਂ ਪਤਾ ਲੱਗਾ। ਆਹੀ ਆ, ਆਹ ਦੇਖੋ। ਹਾਂ, ਇਹ ਆ ਬਟਨ ਇਹਦਾ। ਮੈਨੂੰ ਲੱਗਾ ਨੋਵੋ ਵਾਂਗੂ ਸਾਈਡ ਤੇ ਹੋਣਾ।
ਹਾਂਜੀ, ਨਹੀਂ ਭਾਜੀ, ਇਹਦੇ ਇੱਥੇ ਇਹ ਈਕੋ ਪਲੱਸ ਦੇ ਵਿੱਚ 45 HP ਜਿੰਨਾ ਕੰਮ ਕਰਦਾ ਤੇ ਈਕੋ ਦੇ ਵਿੱਚ 55, ਪਾਵਰ ਚ 65।
ਹਾਂ, ਨਹੀਂ ਉਵੇਂ ਨਹੀਂ ਉਹ। ਆਹ ਅੱਛਾ, ਹਾਂ ਹਾਂ ਹਾਂ
ਇਹ ਭਾਜੀ ਮੇਨ ਇਹਦਾ ਹੁੰਦਾ, ਇਹ ਟਾਰਕ ਕੰਟਰੋਲ ਕਰ ਲੈਂਦਾ ਹੁੰਦਾ, ਟਾਰਕ ਟਰੈਕਟਰ ਦਾ ਘੱਟ ਜਾਂਦਾ ਹੁੰਦਾ।
ਹੂੰ।
ਉੱਦਾਂ ਜਿਹੜਾ 270 NM torque ਆ ਪਾਵਰ ਮੋਡ ਦੇ ਵਿੱਚ ਇਹਦਾ।
ਚੱਲ ਮੋਹਰਿਓ ਤਾਂ ਯਾਰ ਇਹ ਮੰਨ ਲਿਆ ਨਵਾਂ ਹੈਗਾ ਹਨਾ, ਕੋਈ ਰੌਲਾ ਰੱਪਾ ਨਹੀਂ।
ਹਾਂਜੀ,
ਹੁਣ ਬਾਪੂ ਜੀ ਹੁਣੀ ਕੋਲ ਖੜੇ, ਆਰਾਮ ਨਾਲ ਸੀਟ ਤੇ ਬੈਠੇ ਨਾ ਗੱਲ ਵੀ ਕਰ ਸਕਦੇ ਆ ਨਾ ਆਪਣੀ ਨਾਲ।
ਗੱਲ ਜਿੱਦਾਂ ਮਰਜ਼ੀ।
ਪਰ ਮਗਰੋਂ ਤਾਂ ਇਹ ਉਹੀ ਆ ਜੋ ਪਹਿਲਾਂ ਸੀਗਾ ਹਨਾ।
ਹਾਂਜੀ ਭਾਜੀ, ਉਹ ਜਿੱਦਾਂ ਆਪਣਾ ਪੁਰਾਣੇ ਹਾਲੈਂਡ ਆਵਾਜ਼ ਕਰਦੇ ਹੀ ਆ ਥੋੜੀ, ਫੇਰ ਵੀ ਇਹਦੇ ਵਿੱਚ ਭਾਜੀ ਬਹੁਤ ਕੰਟਰੋਲ ਆ।
ਹਾਂ ਹੂੰ ਕਿਵੇਂ?
ਇਹ ਜਿੱਦਾਂ ਆਪਾਂ ਹੈ ਨਾ ਕਨਸਟੈਂਟ ਸਪੀਡ ਤੇ ਜਾਂਦੇ ਆ, ਇਹ ਪਿੱਛੋਂ ਆਵਾਜ਼ ਘਟਾ ਲੈਂਦਾ, ਕਿਉਂਕਿ ਇਹਦੀਆਂ ਜਿਹੜੀਆਂ ਰਿਡਕਸ਼ਨਾਂ ਲੱਗੀਆਂ ਨਾ, ਉਹ ਜਿਹੜੀ 56 30 ਨੂੰ ਆਉਣੀਆਂ ਸੀਗੀਆਂ, ਉਹ ਲੱਗੀਆਂ।
ਹੂੰ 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 ਉਹ ਆ। ਹੂੰ ਹੂੰ
ਜਿੱਦਾਂ 75 HP ਦੇ ਟਰੈਕਟਰ ਦੀਆਂ ਰਿਡਕਸ਼ਨਾਂ ਜਿਹੜੀਆਂ ਲੱਗੀਆਂ, ਦੇਖੋ ਗੱਡੀਆਂ ਆ, ਉਹ ਹੈ ਭਾਜੀ ਲੋਡ ਟਰੈਕਟਰ ਦੀ ਸਲਿੱਪ ਜਿਹੜੀ ਉਹ ਜ਼ੀਰੋ ਹੋ ਜਾਂਦੀ ਹੈ।
ਹੂੰ
ਟਰੈਕਟਰ ਦੀਆਂ ਰਿਡਕਸ਼ਨਾਂ ਵੱਡੀ, ਆਬਵੀਅਸਲੀ ਗੱਲ ਹੈ, ਉਹਨੇ ਜ਼ੋਰ ਵੱਧ ਮਾਰਨਾ ਹੈ।
ਹੂੰ ਹੂੰ
ਤੇ ਇਦਾਂ ਆ ਇੱਕ ਵਾਰੀ ਜਿੱਦਾਂ ਆਪਣੇ ਜੌਂਡੀਅਰ ਚ ਆਉਂਦਾ ਸਿੱਧੇ ਐਕਸਲ, ਜਦੋਂ ਟਰਾਲੀ ਨੂੰ ਜਦ ਆਪਾਂ ਹੈਵੀ ਲੋਡ ਪਾਈਦਾ, ਉਹਨਾਂ ਨੁਕਸਾਨ ਹੁੰਦਾ, ਜ਼ੋਰ ਵੀ ਘੱਟ ਮਾਰਦੇ ਆ।
ਹੂੰ ਹਾਂ ਹੂੰ ਬਿਲਕੁਲ ਬਿਲਕੁਲ
ਇਹ ਰਿਡਕਸ਼ਨ ਆਇਆ ਭਾਜੀ, ਇਹਦੀ ਬਣਾਵਟ ਟਰਾਲੀ ਦੀ ਇਦਾਂ, ਜਿਹੜੀ ਇਹਦੀ ਹੁੱਕ ਆ ਹਨਾ, ਉਹ ਦੇ ਲੋ ਟਾਇਰਾਂ ਦੇ ਐਨ ਕੋਲ ਜਾ ਕੇ ਵਿੱਚ ਜਿਹਾ ਜਾ ਕੇ ਹਨਾ।
ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਉਹ ਸੈਂਟਰ ਫੜਦੀ ਆ ਉਹ।
ਹਾਂ, ਜਿੱਦਾਂ ਆਪਣੇ ਲੱਕ ਤੇ ਕੋਈ ਭਾਰ ਪਾ ਦੇਵੇ, ਆਪਾਂ ਵੱਧ ਚੱਕੀਏ, ਉਹ ਹਿਸਾਬ ਕਿਤਾਬ ਹੈ ਇਹਦਾ।
ਹਾਂ ਜੇ ਬਿਲਕੁਲ ਬਿਲਕੁਲ ਹਾਂ ਹਾਂ।
ਇਹ ਤਦੇ ਭਾਈ ਹੋਲੈਂਡ ਟਰਾਲੀ ਨੂੰ ਵੀ ਤਦੇ ਕਾਮਯਾਬ ਹੈ ਰਿਡਕਸ਼ਨ ਕਰ
ਜਿਵੇਂ ਆਹ ਦੇਖ, ਆਹ ਵੀ ਵਿੱਕੀ ਇੱਧਰ ਦੇਖ, ਆਹ ਹੁੱਕ ਆ ਤੇ ਰਿਡਕਸ਼ਨ ਦੇ ਬਿਲਕੁਲ ਮੂਹਰੇ ਆ ਹਨਾ। ਉਹਦੇ ਨਾਲ ਕੀ ਆ ਕਿ ਹੁਣ ਵੇਟ ਆ ਉਹ ਬੈਲੈਂਸ ਤੇ ਆ ਗਿਆ।
ਬੈਲੈਂਸ ਵਾਂਗੂ ਟਰਾਲੀ ਖਿੱਚ।
ਕਿ ਹੁਣ ਜਿਵੇਂ ਆਪਣੇ ਟਰਾਲੀਆਂ, ਇਹ ਖਾਸ ਕਰਕੇ ਆ ਜਿਹੜੀ ਬੈਲਟ ਆ ਆਪਣੀ ਜਿੱਥੇ ਆਪਾਂ ਖੜੇ ਆ ਨਾ, ਇਹ ਹੈਗੀ ਗੰਨੇ ਵਾਲੀ ਹਨਾ, ਇਹ ਗੰਨੇ ਵਾਲੀ ਬੈਲਟ ਆ।
ਹਾਂਜੀ, ਗੰਨੇ ਵਾਲੀ ਬੈਠੇ ਹਾਂਜੀ
ਉਰੇ ਫੇ ਘਰ ਤਾਂ ਉਧਰ ਆ ਹਨਾ, ਤੇ ਆ ਹੁਣ ਪਹੀ ਉਧਰੋਂ ਜਦੋਂ ਆਪਾਂ ਜਾਂਦੇ ਆ ਰਾਹ ਵੀ ਸੁੱਖ ਨਾਲ ਬਾਹਲੇ ਉਸ ਟਾਈਮ ਤਾਂ ਜ਼ਿਆਦਾ ਖਰਾਬ ਹੋ ਜਾਂਦੇ ਥੋੜ੍ਹੇ ਜਿਹੇ ਹਨਾ।
ਹਾਂਜੀ, ਮੀਂਹ ਮੂੰਹ ਕਰਕੇ ਥੋੜੇ ਜਦੋਂ ਬਰਸਾਤਾਂ ਦੇ ਵਿੱਚ ਖਰਾਬ ਹੋ ਜਾਣੇ, ਮੁੜ ਕੇ ਫਿਰ ਇੱਦਾਂ ਹੀ ਰਹਿਣੇ ਆ।
ਹੈਂ ਹਾਂ
ਫਿਰ ਇਹ ਇੱਦਾਂ ਭਾਜੀ ਆਪਣੇ ਇੱਧਰ ਗੰਨਾ ਆ ਜ਼ਿਆਦੇ, ਆਪਾਂ ਵੀ ਗੰਨਾ ਹੀ ਜ਼ਿਆਦਾ ਲਾਈਦਾ ਆ, ਤੇ ਗੰਨੇ ਨੂੰ ਹਾਲੈਂਡ ਭਾਜੀ ਮੰਨਦਾ ਹੀ ਨਹੀਂ ਜਿੰਨਾ ਮਰਜ਼ੀ ਵੀ।
ਹੂੰ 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 ਆਪਣੇ ਉਰੇ ਤਾਂ ਕਾਮਯਾਬ ਆ।
ਆਪਣੇ ਦੁਆਬੇ ਤਾਂ ਹੀ ਕਾਮਯਾਬ ਚੱਲਦਾ, ਕਿਉਂਕਿ ਆਪਣੇ ਗੰਨਾ ਵੀ ਵੱਧ ਬੀਜਦੇ ਆ, ਖਿੱਚਣਾ ਵੀ ਲੋਡ ਤੇ ਹੀ ਆ, ਤੇ ਹਾਲੈਂਡ ਮੰਨਦਾ।
ਹਾਂ, ਇਹ ਟਾਇਰ ਉਹੀ ਜਿਹੜੇ ਕੰਪਨੀ ਤੋਂ ਆਏ ਉਹ ਆ?
ਇਹ ਭਾਜੀ 16 9 30 ਦੇ ਜਿੱਦਾਂ ਏਜੰਸੀ, ਹਜੇ ਭਾਜੀ ਇਹਨੂੰ ਛੇੜਿਆ ਨਹੀਂ ਪੂਰਾ ਏਜੰਸੀ ਦੇਖਾਂਗੇ ਭਾਜੀ, ਹਜੇ ਪਹਿਲਾਂ ਤੈਨੂੰ ਸਿਸਟਮ ਸੁਸਟਮ ਲਾ ਕੇ ਇਹਦੇ ਉਸ ਚੀਜ਼ ਵੱਲ ਨੂੰ ਦੇਖਾਂਗੇ, ਕਿਉਂਕਿ ਇੰਜਣ 'ਚ ਤਾਂ ਹਜੇ ਮੰਗਦਾ ਹੀ ਨਹੀਂ।
ਹਾਂ, ਇਹ ਏਜੰਸੀ ਤੋਂ ਇਹੀ ਆਏ ਸੀ ਨਾਲ। ਅੱਛਾ, ਨਹੀਂ ਛੇੜਦਾ, ਨਹੀਂ ਛੇੜਨ ਦਾ ਮਨ ਹੈਗਾ ਹੁਣ ਕਿ ਨਹੀਂ ਉੱਦਾਂ? ਹੈਂ ਹਾਂ ਅੱਛਾ, ਇੰਜਣ 'ਚ ਕੁਛ ਨਹੀਂ। ਹੂੰ
ਹਾਂਜੀ, ਜੇ ਆਪਾਂ ਕਹੀਏ ਹੁਣ ਜਿੱਦਾਂ ਅਸੀਂ ਜਨਵਰੀ ਮਹੀਨੇ ਚ ਲਿਆ ਸੀਗਾ 3630, ਜਿਹੜਾ 4 ਵੀਲ ਡਰਾਈਵ ਆ ਇਸੇ 24 'ਚ, ਉਹ ਆਪਾਂ ਚਲਾਇਆ ਹੁਣ ਤਾਈਂ, ਤੇ ਉਹ 'ਚ ਭਾਜੀ ਇੰਜਣ ਮੋਡੀਫਿਕੇਸ਼ਨ ਉਹ ਮੰਗਦਾ, ਕਿਉਂਕਿ ਟਰੈਕਟਰ 50 HP ਕੀਤਾ ਆ, ਉਹ ਜ਼ੋਰ ਘੱਟ ਲਾਉਂਦਾ।
ਹੂੰ ਹੂੰ ਠੀਕ ਆ। ਹੂੰ ਹੂੰ ਦੇ ਤਾ।
ਉਹ ਭਾਜੀ ਦੇ ਕੇ ਫੇਰ ਲਿਆਂਦਾ, ਕਿਉਂਕਿ ਸਾਡਾ ਮਨ ਨਹੀਂ ਸੀਗਾ ਹਜੇ ਇੰਜਣ ਖੁਲਾਉਣ ਦਾ।
ਹਾਂ ਹੂੰ ਹੂੰ।
ਕਿਉਂਕਿ ਨਵਾਂ ਟਰੈਕਟਰ ਭਾਜੀ ਆਉਂਦਾ ਹੀ, ਜੇ ਆਪਾਂ ਉਹਨੂੰ ਕਹਿ ਦਈਏ ਵੀ ਨਵਾਂ ਲਿਆਂਦਾ ਦੇ ਦਿਓ ਜੀ, ਇਹਨੂੰ ਕਰ ਦਿਓ ਮੋਡੀਫਾਈ ਇੰਜਣ 'ਚ, ਉਹ ਸਾਨੂੰ ਥੋੜ੍ਹਾ ਸੈੱਟ ਜਿਹਾ ਨਹੀਂ ਲੱਗਾ ਵੀ ਉਹ ਨਵੇਂ ਟਰੈਕਟਰ ਯਾਰ ਖਿਲਾ ਦਈਏ ਤਾਂ।
ਹੂੰ ਹੂੰ। ਹੁਣ ਜਿਵੇਂ ਬਾਈ ਉਰੇ ਖੜੇ ਹੋ ਹਨਾ, ਹਾਂ, ਲਿਫਟ ਲੀਵਰ ਆਪਣੇ ਕੋਲ ਆ ਇੱਧਰ।
ਹਾਂਜੀ,
ਲਿਫਟ ਇਹਦੀ ਕਿੰਨੀ ਕੁ ਐਡਵਾਂਸ ਹੋ ਗਈ ਉਹਦੇ ਨਾਲੋਂ?
ਲੈਫਟ ਭਾਜੀ ਇਹਦੀ ਮੰਨ ਲਓ ਕਹਿ ਲਓ ਕਪੈਸਿਟੀ 'ਚ ਫਰਕ ਪਾਤਾ ਆ, 25 ਟਨ ਦੀ ਕਰਤੀ ਇਹਦੀ ਕਪੈਸਿਟੀ, ਜਿੱਦਾਂ 20 ਦੀ ਉੱਦਾਂ ਹੈ ਅਤੇ 5 ਟਨ ਦਾ ਇਹਨੂੰ ਜੈਕ ਲੱਗਾ ਆ, ਜੈਕ ਅੱਡ ਤੋਂ ਲੱਗਾ।
ਹੂੰ। ਹੈਗਾ। ਹੂੰ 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 ਹੂੰ। ਅੱਛਾ, ਜੈਕ ਅੱਡ ਤੋਂ ਲੱਗਾ। ਹੂੰ।
ਅਤੇ ਭਾਜੀ ਇਹਦੇ ਜਿੱਦਾਂ ਲੈਫਟ ਦੇ ਕੰਟਰੋਲਰ ਬਹੁਤ ਆ, ਜਿੱਦਾਂ ਹੁਣ ਆਹ ਲੱਗੇ ਹੋ ਆ।
ਨਹੀਂ, ਜਿਹਨੂੰ ਕਹਿੰਦੇ ਲਿਫਟ ਸਿਆਣੀ ਆ।
ਹਾਂਜੀ, ਮੰਨ ਲਓ ਜਿੱਦਾਂ ਹੁਣ ਆਪਾਂ ਕੱਚੀ ਮਿੱਟੀ ਚਲਾਉਣਾ ਰੇਤੇ ਵਾਲੀ 'ਚ, ਇੱਥੋਂ ਐਡਜਸਟ ਕਰ ਲਓ, ਕਿੰਨਾ ਆਪਾਂ ਇਹਨੂੰ ਸਪੀਡ ਦੇ ਨਾਲ ਤਾਂਹ ਨੂੰ ਚੱਕਣਾ ਲੈਫਟ ਨੂੰ, ਉਹ ਇੱਥੋਂ ਕਰ ਲਓ, ਕਿੰਨਾ ਆਪਾਂ ਸਪੀਡ ਨਾਲ ਇਹਨੂੰ ਥੱਲੇ ਰੱਖਣਾ ਉਹ ਇੱਥੋਂ ਕਰ ਲਓ।
ਹਾਂ ਹਾਂ, ਠੀਕ ਆ। ਹੂੰ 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 ਹੂੰ।
ਆਹ ਵੇ ਭਾਜੀ ਲੀਵਰ ਨਹੀਂ ਆਪਾਂ ਛੇੜਨਾ ਕੋਈ ਵੀ, ਇੱਕ ਥਾਂ ਬੰਨ 'ਤੇ ਜਿੱਦਾਂ ਹੁਣ ਆਹ ਬੰਨ ਹੋਏ ਆ ਪੰਜ ਦੇ, ਆਹ ਆਪਣਾ ਬਟਨ ਚੱਕੋ, ਲੈਫਟ ਤਾਂ ਚੱਕੋ,
ਹਾਂ, ਲਿਫਟ ਤਾਂ ਚੱਕ ਹੋ ਗਈ, ਟਰੈਕਟਰ ਘਮਾਇਆ, ਲਿਫਟ ਸਿੱਟਤੀ ਹੈ।
ਸਾਈਡ 'ਤੇ ਇੱਥੋਂ ਥੱਲੇ ਕਰਦੀ, ਪਰ ਲੀਵਰ ਨਹੀਂ ਛੇੜਨੇ।
ਹਾਂ।
ਮੰਨ ਲਓ ਜੇ ਹਿਸਾਬ ਨਾਲ ਆਪਾਂ ਪਰਲੇ ਪਾਸੇ ਗੇੜਾ ਲਾਇਆ ਉਸੇ ਹਿਸਾਬ ਨਾਲ ਉਰਲੇ ਲੱਗ ਜਾਣਾ।
ਹੂੰ।
ਇੱਦਾਂ ਨਹੀਂ ਆਪਾਂ ਲੈਫਟ ਚੱਕੀ ਦੂਈ ਵਾਰ ਰੱਖ ਦੇਣੇ ਥੱਲੇ ਛੱਡਤੀ ਜਾਂ।
ਲੱਖ ਦੇ ਜ਼ਿਆਦਾ ਥੱਲੇ ਕਰਤੀ, ਜ਼ਿਆਦਾ ਉੱਪਰ ਕਰਤੀ, ਉਹ ਆਪਣਾ ਰੌਲਾ ਮੁੱਕ ਗਿਆ ਉਹਦਾ ਹੈ।
ਹਾਂਜੀ, ਜਿਹਨੀ ਕੰਮ ਭਾਜੀ ਲੈਫਟ ਨਾਲ ਲੈਣਾ ਹੈ ਨਾ, ਉਹਦੇ ਲਈ ਵੀ ਇਹ ਟਰੈਕਟਰ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇਹਨੂੰ ਲੈਫਟ ਦੀ ਸੈਂਸਿੰਗ ਬਹੁਤ ਵਧੀਆ ਆਉਂਦੀ ਹੈ।
ਹੂੰ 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 ਹੂੰ
ਇਹਨੂੰ ਆਪਾਂ ਰੂਟਾਵੀਟਰ ਲਈ ਇਹਦੀ ਸੈਂਸਿੰਗ ਆਫ ਕਰ ਸਕਦੇ, ਸੌਖਾ ਹੀ ਆ, ਕੀਲੀ ਪਾ ਦਿਓ, ਕੀਲੀ ਕੱਢ ਲਓ ਵਿੱਚ।
ਹੂੰ। ਠੀਕ ਆ। ਤਾਂ ਭਾਈ ਇਹ ਸਾਰਾ ਕੁਝ ਟਰੈਕਟਰ 'ਚ ਹੈਗਾ ਆ ਹਨਾ।
ਹੈਗਾ ਹੈਗਾ ਭਾਜੀ।
ਤੇ ਹੁਣ ਇਸ ਟਾਈਮ ਜਦੋਂ ਬਾਣ 'ਚ ਵਾਹੁੰਦੇ ਆਪਾਂ, ਬਾਣ 'ਚ ਕਿ ਫੁੱਲ HP ਛੱਡ ਕੇ ਬਾਹ ਕੇ ਦੇਖਦੇ ਆ?
ਹਾਂਜੀ, ਇਹ ਭਾਜੀ ਹਜੇ ਤਾਂ ਆਪਾਂ ਇਹਨੂੰ ਟੈਸਟ ਹੀ ਐਵੇਂ ਕਹੀਏ ਕਰਦੇ ਆ।
ਅੱਛਾ।
ਇਹ ਜਿੱਦਾਂ ਜ਼ਿਆਦਾ ਆਪਾਂ ਕਦੇ ਇਹਨੂੰ ਪਾ ਲਈਦਾ ਆ ਈਕੋ ਪਲੱਸ 'ਚ ਪਾ ਕੇ ਲੱਗ ਪਈਦਾ ਆ, ਟੈਸਟ ਇਹ ਦੇਖਦੇ ਆ ਕਿਹੜੇ 'ਚ ਕਿੰਨਾ ਤੇਲ ਖਾਂਦਾ ਕਿਹੜੇ ਕਿੰਨਾ।
ਹੂੰ। ਅੱਛਾ, ਤਾਂ ਟੈਸਟਿੰਗ ਕਰਦੇ ਆ ਤੁਸੀਂ।
ਕੱਦੂ 'ਚ ਭਾਜੀ ਯਕੀਨ ਮੰਨਿਓ ਉਹਦੇ ਨਾਲੋਂ ਇਹ ਘੱਟ ਤੇਲ ਖਾ ਰਿਹਾ 36 30 ਨਾਲ।
36 30 ਨਾਲੋਂ
ਉਹਦੇ ਮਗਰ ਹਲ ਪਾ ਕੇ ਚਲਾਇਓ 5 ਤੋਂ 6 ਲੀਟਰ ਤੇਲ ਖਾਂਦਾ ਘੰਟੇ ਦਾ, ਇਹੀ ਹਲ ਇਹ ਖਾਂਦਾ 3.5 ਲੀਟਰ ਪਾਵਰ ਮੋਡ 'ਤੇ।
ਨਹੀਂ, ਹਲ ਆਹੀ। ਹੂੰ। ਤੇਲ ਅੱਧਾ ਕਰ ਗਿਆ। ਤੇ ਇਹ 4x4 ਆ, 4x4 ਤੇ ਲਾ ਕੇ।
ਹਾਂਜੀ, ਕਿਉਂਕਿ ਲੋਡ 'ਤੇ ਨਹੀਂ ਚੱਲਦਾ, 4x4 ਆ। ਹਾਂਜੀ, ਲੋਡ 'ਤੇ ਚੱਲਦਾ ਨਹੀਂ, ਸਲਿੱਪ ਕੱਢਦਾ ਨਹੀਂ, ਬਸ ਵਧੀਆ ਚੱਲੀ ਜਾਂਦਾ।
ਹੂੰ ਹੂੰ
ਤੇਲ ਦੀ ਬਚਤ ਭਾਜੀ ਇਹਦੀ ਇੰਨੀ ਆ ਨਾ ਰੋਡ 'ਤੇ, ਜਿੱਦਾਂ ਹੁਣ ਆਪਣਾ 56 20 ਆ, ਉਹਨੂੰ ਹੁਣ ਮਿੱਲ ਨੂੰ ਲਿਜਾਈਏ ਜਿਹੜਾ ਸੈਂਪਲ ਆ, ਉਹਨੇ ਹੈ ਨਾ ਜਾਂਦੇ ਨੇ ਵੀ ਉਨਾ ਤੇਲ ਖਾਣਾ, ਆਉਂਦੇ ਨੇ ਵੀ ਉਨਾ ਹੀ ਖਾ ਜਾਣਾ।
ਹੂੰ। ਹਾਂ। ਹੂੰ ਹੂੰ ਹੂੰ। ਆਉਂਦੇ ਨੇ ਵੀ ਉਹਨੇ ਖਾ ਜਾਣਾ। ਹਾਂ
ਇਹਨੇ ਇੱਦਾਂ ਨਹੀਂ ਭਾਜੀ, ਇਹਨੇ ਆਪਾਂ ਜਾਂਦੇ ਹੋਏ ਜੇ ਆਪਾਂ ਇਹਨੂੰ ਪਾਵਰ 'ਚ ਲੈ ਕੇ ਗਏ ਆ, ਚਲੋ ਲੋਡ ਆ, ਆਉਂਦੇ ਉਹਨੂੰ ਈਕੋ ਪਲੱਸ 'ਚ ਪਾ ਲਓ, ਇਹਨੇ ਕਹਿ ਲਓ ਮਹਿੰਦਰੇ ਜਿੰਨਾ ਤੇਲ ਖਾਣਾ 275 ਜਿੰਨਾ, ਉਹ ਇੰਨਾ ਫਰਕ ਪੈ ਜਾਂਦਾ।
ਹਾਂ ਹਾਂ।
ਤੇਲ ਦੀ ਭਾਜੀ ਬਚਤ ਇਹਦੀ ਬਹੁਤ ਆ।
ਬਚਤ ਵੀ ਬਹੁਤ ਹੈ। ਤੇ ਇੱਕ ਚੀਜ਼ ਆ, ਜਦੋਂ ਇਹਦੀ ਰੇਸ ਦਿੰਦੇ ਨਾ ਉਹ ਪਾਵਰ ਪਲੱਸ ਮੋਡ 'ਚ ਕਰਕੇ, ਤਾਂ ਉਹ ਖਾਲੀ ਤੁਰਿਆ ਇੱਕ ਵਾਰੀ ਐਂ ਦੱਸਦਾ ਕਿ ਹੈਗਾ ਹਨਾ ਕਿ ਜਾਨ ਜੀ ਲਾਉਂਦਾ ਆਪਦੀ।
ਹਾਂਜੀ ਹਾਂਜੀ, ਜਿੱਦਾਂ ਆਪਾਂ ਫੋਰਚੂਨਰ ਨੂੰ ਨਹੀਂ ਆਪਾਂ ਇੱਕਦਮ ਸਪੋਰਟਸ ਮੋਡ 'ਚ ਪਾ ਦਈਦਾ, ਉੱਦਾਂ ਆ ਭਾਜੀ।
<laughs> ਅੱਛਾ।
ਬਾਅਦ ਇਹਨੂੰ ਸਪੋਰਟਸ ਮੋਡ 'ਚ ਪਾਓ, ਭਜਾਓ, ਖੇਤ ਵਾਹੋ, ਜੋ ਮਰਜ਼ੀ ਕਰੋ।
ਹਾਂ ਹਾਂ। ਬਾਪੂ ਜੀ ਤਾਂ ਬਲਦਾਂ ਨਾਲ ਲੱਗੇ ਸੀ, ਬਾਪੂ ਜੀ ਨਹੀਂ ਚਲਾਉਂਦੇ?
ਇਹਦੇ ਉੱਦਾਂ ਇੱਕ ਗੱਲ ਹੈ, ਚਲਾਉਣ ਨੂੰ ਵਧੀਆ ਚੀਜ਼ ਹੈ।
ਬਾਪੂ ਜੀ ਚਲਾ ਕੇ ਦੇਖ ਲਿਆ ਜੀ?
ਹਾਂ, ਚਲਾਇਆ ਮੈਂ, ਹੈਂ ਵਧੀਆ ਚੱਲਦਾ, ਵਧੀਆ ਚੱਲਦਾ ਮੈਂ
ਫਿਰ ਬਲਦਾ ਉਰੇ ਆ, ਨੇੜੇ ਆ ਜਾਓ, ਆ ਜਾਓ। ਫਿਰ ਦੇਖੋ, ਮੈਂ ਗੱਲ ਸੁਣ, ਮੁੰਡਿਆਂ ਨੇ ਤਾਂ ਟਰੈਕਟਰ ਲੈ ਆਂਦਾ ਨਵਾਂ ਹੈ, ਬ੍ਰਾਂਡ ਨਿਊ ਟਰੈਕਟਰ ਲੈਦਾ, ਤੁਸੀਂ ਫੇਰ ਬਲਦ ਡਾਇਓ ਖੇਤ 'ਚ ਹੈਂ।
ਹਾਂ ਜੀ, ਹਾਂ ਜੀ, ਬਹੁਤ, ਹਾਂ, ਬਹੁਤ ਫੇਰ ਇਹ ਗੱਲ ਤਾਂ ਠੀਕ।
ਹੈਂ, ਇਹ ਸ਼ੌਂਕ ਹੈਗਾ?
ਇਹ ਭਾਈ ਜੱਟਾਂ ਨੂੰ ਦੋ ਹੀ ਸ਼ੌਕ ਹੁੰਦੇ ਆ, ਇੱਕ ਬੋਲਦਾਂ ਦਾ, ਇੱਕ ਟਰੈਕਟਰਾਂ ਦਾ।
ਹਾਂ, ਜੱਟਾਂ ਦਾ ਇਹ ਕੰਮ ਬੋਲਦਾਂ ਦਾ ਕੰਮ ਨਹੀਂ ਅਸੀਂ ਛੱਡ ਸਕਦੇ। ਅਸੀਂ ਹੈਗੇ ਪੁਰਾਣੇ ਬੰਦੇ, ਪੁਰਾਣੇ ਬੰਦੇ ਅਸੀਂ, ਸਾਨੂੰ ਬੋਲਦਾਂ ਨੇ ਰਿਜ਼ਕ ਦਿੱਤਾ ਆ। ਇਹ ਗਊ ਦੇ ਜਾਏ ਆ, ਇਹ ਨਹੀਂ ਸਾਨੂੰ ਪਾਲੇ, ਇਹਨਾਂ ਦੀ ਕਮਾਈ ਖਾਂਦੇ ਰਹੇ, ਇਹਨਾਂ ਦੀ ਕਮਾਈ ਨਾਲ ਅਸੀਂ ਟਰੈਕਟਰ ਲਏ ਆ, ਬੋਲਦਾਂ ਦੀ ਕਮਾਈ ਨਾਲ।
ਹਾਂਜੀ।
ਤਾਂ ਆਹ ਮਸ਼ੀਨਰੀ ਤਾਂ ਹੁਣ ਚੱਲੀ ਹੈ ਨਾ, ਪਹਿਲਾਂ ਬੋਲਦਾਂ ਨਾਲ ਕਮਾਈ ਕੀਤੀ, ਫਿਰ ਟਰੈਕਟਰ ਨਹੀਂ ਲੈ ਕੇ ਦਿੱਤੇ, ਤਾਂ ਫਿਰ ਉਸ ਕਰਕੇ ਇਹ ਕੰਮ ਛੱਡਦੇ ਨਹੀਂ, ਇਹ ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ।
ਹਾਂ। ਹਾਂਜੀ। ਹੂੰ ਹੂੰ ਹੂੰ। ਬਾਪੂ ਜੀ, ਠੇਕੇ ਤੇ ਪਾ ਕੇ ਆਪਦੀ ਪੈਲੀ ਪਾ ਕੇ ਕਿੰਨੀ ਪੈਲੀ ਵਾਹੁੰਦੇ ਆ ਇਸ ਟਾਈਮ ਪੂਰੀ?
ਤੇ ਫਿਰ
ਹਾਂਜੀ, ਪੈਲੀ ਕਿੰਨੀ ਵਾਹੁੰਦੇ ਇਸ ਟਾਈਮ ਵਾਹੁੰਦੇ ਪਏ ਸਾਰੀ ਰਲਾ ਕੇ?
ਹੈਗੇ ਸਭ 70 ਕੁ ਖੇਤ।
70 70 ਵਾਹੁੰਦੇ ਆ। ਤਾਂ ਜਦੋਂ ਬਲਦਾਂ ਨਾਲ ਵਾਹੁੰਦੇ ਸੀ ਉਦੋਂ ਕਿੰਨੀ ਸੀਗੀ?
ਉਦੋਂ ਵੀ 18 17 ਖੇਤ ਮੈਂ ਇੱਕ ਬੋਲ ਦੋ ਬੋਲਦਾਂ ਨੂੰ ਪਾ ਲੈਂਦਾ ਤਾ।
18।
17 18 ਖੇਤ ਮੈਂ ਕਣਕ ਦੇ ਦੋ ਬੋਲਦਾਂ ਨੂੰ ਬੀਜਦਾ ਸਾ।
ਹਾਂ ਹਾਂ।
ਹਾਂ, ਇੱਕ ਤਾਂ ਸਾਡੇ 20 ਖੇਤ ਸੀ ਕਣਕ ਦੇ, ਇਹ ਟਰੈਕਟਰ ਲਿਆਂਦਾ, ਮੈਂ ਕਿਹਾ ਮੈਂ 18 ਖੇਤ ਬੋਲਦਾਂ ਨਾਲ ਬੀਜ ਦਿੰਦਾ ਤਾ, ਤੁਸੀਂ ਟਰੈਕਟਰ ਨਾਲ 20 ਬੀਜਦੇ ਆ।
ਅੱਛਾ। ਹਾਂ ਹਾਂ।
ਹਾਂ,
ਤੇ ਇਹ ਫਿਰ ਲੱਗੇ ਰਹਿੰਦੇ ਹੁੰਦੇ ਬਲਦਾਂ ਦੇ ਨਾਲ ਕਦੇ ਕਦੇ ਇਦਾਂ ਕਿ ਰੋਜ਼ ਦਾ ਹੀ ਆ ਕਿ ਹਾਂ ਜਦੋਂ ਵਾਹੀ ਕਰਨੀ ਤਾਂ ਨਾਲ ਲੈ ਕੇ ਕਿਤੇ?
ਨਹੀਂ ਕਿਤੇ ਜੋੜੀ ਦੇ ਇੱਦਾਂ ਨਹੀਂ, ਕਿਤੇ ਜੋੜ ਲਈਦੇ ਆ।
ਅੱਛਾ, ਇਹ ਤਾਂ ਭੱਜ ਪਏ ਸੀ ਇੱਕ ਵਾਰੀ ਤਾਂ ਹੁਣ, ਹਨਾ?
ਆਹੋ, ਭੱਜ ਵੀ ਲੈਂਦੇ ਆ ਇਹ, ਗੱਡੀ ਵੀ ਰੱਖੀ ਸੀ, ਉਹ ਭੱਜ ਲੈਂਦੇ ਆ ਇਹ।
ਅੱਛਾ, ਇਹ ਗੱਡੀ ਵਾਲੇ ਆ ਹੈ।
ਹਾਂ, ਛੋਟੀ ਗੱਡੀ ਵੀ ਰੱਖੀ ਉਹ ਅਸੀਂ।
ਇਹ ਹਾਂਜੀ ਭਾਈ ਗੱਡੀ ਵੀ ਰੱਖੀ ਆਪਾਂ,
ਅੱਛਾ
ਹਾਂ, ਭਜਾਈ ਵੀ, ਭਜਾ ਵੀ, ਭਜਾਈ ਦੇ ਵੀ ਆ।
ਸਕਾਰਪੀਓ ਕਹਿੰਦੇ ਆ ਜੀ ਉਹਨੂੰ, ਭੱਜਦੀ ਫੇਰ ਲੈ ਕੇ ਔੜ ਕੱਢਦੇ ਆ।
ਅੱਛਾ, ਜਿਹੜੇ ਮਗਰ ਪਾਉਂਦੇ ਇਹਦੇ, ਇਹ ਭਜਾਉਣੇ ਕਿੱਥੇ ਹੁੰਦੇ ਆ ਫੇ?
ਹਾਂਜੀ
ਆਹ ਨਹਿਰ ਤੇ, ਇਹ ਤਾਂ ਇੱਥੇ ਕਿ ਸਾਡੀ ਜਿਹੜੀ ਆਹ ਖੱਤੀ ਹੈ ਨਾ, ਇਹ 'ਚ ਖੂਹੀ ਸੀਗੀ, ਉਹ ਟਰੈਕਟਰ ਤੇ ਦਬਦਾ ਸਾ, ਉਹ ਖੁੱਭਦਾ ਸਾ, ਉਹਦੇ ਸੁਹਾਗੀ ਨਹੀਂ ਆਈ, ਫਿਰ ਤਾਂ ਇਹ ਵੀ ਸੁਹਾਗਾ ਇਹਨੇ ਬੋਲਦਾ ਨਾ ਦਿੱਤਾ, ਉਹ ਖੁੱਭਦਾ ਹੁੰਦਾ ਟਰੈਕਟਰ ਵਿੱਚ।
ਹਾਂਜੀ। ਅੱਛਾ ਜੀ। ਅੱਛਾ, ਠੀਕ ਆ। ਆ ਜੱਟਾ ਐਂ ਆ ਲੈ ਦੇ ਕੇ ਕੰਮ ਹੁਣ ਵੀ ਆਉਂਦੇ ਆ।
ਹਾਂ, ਇਹ ਕੰਮ ਦੇ ਲੈ ਹੁਣ ਵੀ ਇਹਨੇ ਉਹ ਖੱਤੀ ਰਹਿ ਜਾਣੀ ਸੀ ਸਾਡੀ, ਉਹ ਵਿੱਚ ਖੂਹੀ ਸੀਗੀ, ਖੂਹੀ
ਹਾਂਜੀ।
ਹਾਂ ਹਾਂ।
ਨਾਲ ਉਹ ਟਰੈਕਟਰ ਖੁੱਭ ਜਾਂਦਾ ਸਾ, ਫਿਰ ਬਾਹਰ ਕੱਢ ਲਿਆ, ਇਹਨਾਂ ਨੇ ਸੁਹਾਗਾ ਦੇ ਲਿਆ ਸੀ।
ਹੂੰ।
ਠੀਕ ਹੈ।
ਚਲੋ ਬਾਪੂ ਜੀ, ਹੁਣ ਤੁਸੀਂ ਤਾਂ ਉਹ ਉਸ ਟਾਈਮ ਤੋਂ ਲੱਗੇ ਪਏ ਆ ਨਾ ਜਦੋਂ ਬਲਦਾਂ ਨਾਲ ਕਰਦੇ ਸੀਗੇ।
ਹਾਂਜੀ ਹਾਂਜੀ ਹਾਂਜੀ
ਜਦੋਂ ਤੁਸੀਂ ਬਲਦਾਂ ਦੇ ਟਾਈਮ ਤੋਂ ਲੱਗੇ ਪਏ ਆ ਹਨਾ, ਉਧਰ ਬਲਦ ਖੜੇ, ਇੱਧਰ ਆ ਝੋਟਾ ਖੜੇ ਆ ਮੰਨ ਲਓ ਹਨਾ।
ਹਾਂਜੀ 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 ਹਾਂ।
ਹੁਣ ਇਹ ਦੱਸੋ ਇਹ ਲੱਗਾ ਕਿੱਦਾਂ ਦਾ?
ਨਹੀਂ, ਇਹ ਚੀਜ਼ ਵਧੀਆ ਹੈ।
ਹੂੰ ਹੂੰ
ਹਾਂ, ਇਹ ਚੀਜ਼ ਜਿਹੜੀ ਇਹ ਤਾਂ ਹੁਣ ਸਿਆਣਿਆਂ ਨੇ ਕਿਹਾ ਆ, ਇਹ ਮਹਿੰਗਾ ਰੋਵੇ ਇੱਕੋ ਵਾਰ, ਸਸਤਾ ਰੋਵੇ ਬਾਰੋ ਬਾਰ।
ਹੂੰ। ਹਾਂ ਹਾਂ
ਇਹ ਇੱਕ ਵਾਰ ਹੁਣ ਪੈਸੇ ਲੱਗ ਗਏ, ਉਹ ਚੀਜ਼ ਵਧੀਆ ਹੈ, ਨੰਬਰ 1 ਹੈ।
ਹਾਂ। ਉਹ ਸੱਚ ਪੈਸਿਆਂ ਦਾ ਭੁੱਲ ਗਿਆ ਬਾਪੂ ਜੀ ਮੈਂ,
ਹਾਂ, ਪੈਸੇ ਤਾਂ ਜਦ ਉੱਪਰ ਬਹਿ ਕੇ ਭੁੱਲ ਗਏ ਆ, ਭੁੱਲ ਗਏ।
ਭੁੱਲ ਗਏ।
ਹਾਂ, ਜਾਂ ਖੇਤ 'ਚ ਬਾੜਿਆ ਸੀ ਜਾਂ ਕੱਦੂ ਮੈਂ ਵੀ ਬਾੜਿਆ ਵਾਹੁੰਦਾ ਰਹੇ ਬਾਹ ਇੱਕ ਦਿਨ, ਪੈਸੇ ਭੁੱਲ ਗਏ ਬਸ।
ਅੱਛਾ ਜੀ।
ਪਰ ਪਹਿਲਾਂ ਅੰਦਰ ਹਿੱਲ ਗਿਆ ਜਦ ਉੱਥੋਂ ਕੱਢਿਆ ਸੀ,
<laughs> ਆਹਾ।
ਉਸ ਵੇਲੇ ਅੰਦਰ ਲਹਾਇਆ ਨਾ, ਤਾਂ ਆਹੋ ਫਿਰ ਸਾਨੂੰ ਤਾਂ ਜਦ ਸਾਨੂੰ ਉੱਪਰ ਬਹਿ ਗਏ ਬਸ ਫੇਰ ਭੁੱਲ ਗਿਆ ਸਭ ਕੁਛ।
ਹੂੰ। ਏਜੰਸੀ ਚੋਂ ਕਿੰਨੇ ਦਾ ਨਿਕਲਿਆ ਟਰੈਕਟਰ?
ਇਹ ਭਾਜੀ 15 ਪਲੱਸ ਨਿਕਲੇ, 15 ਲੱਖ ਤੋਂ ਉੱਪਰ।
15 ਤੋਂ ਪਲੱਸ, 16 ਦੇ ਥੱਲੇ ਕਿ 16 ਟੱਪ ਗਿਆ?
ਨਹੀਂ, 15.5 ਥੱਲੇ ਥੋੜ੍ਹਾ ਜਿਹਾ, 15.25 ਦਾ ਰੱਖ ਲਓ, ਇਹ ਦਿੰਦੇ ਆ ਇਹ।
ਸਾਢੇ 15 ਦੇ ਥੱਲੇ ਥੱਲੇ। ਹਾਂ, ਹੁਣ ਤਾਂ ਨਹੀਂ ਦੁਖਦੇ ਹੁਣ।
ਨਹੀਂ, ਹੁਣ ਨਹੀਂ ਦੁਖਦੇ। ਉਹ ਤਾਂ ਸਿਆਣੇ ਗੱਲ ਦਾ ਨਾ ਵੀ ਇੱਕ ਵਾਰ ਵੀ ਰੋਲਾ ਵੀ ਹਰ ਇੱਕ ਬਾਹਰੋਂ ਬਾਹਰ ਥੋੜ੍ਹਾ ਹੋਵੇ, ਹੁਣ ਸੌਖ ਆ ਇਹਦਾ।
ਹਾਂ ਹਾਂ। ਹੂੰ। ਪਹਿਲੇ ਵਾਲੇ ਹੌਲੈਂਡ ਨਾਲੋਂ ਵਧੀਆ।
ਪਹਿਲਾਂ ਅਸੀਂ ਜਾਂ ਉਹ ਲਿਆਏ ਆ ਨਾ, ਤਾਂ ਉਹ ਵੀ ਵਧੀਆ ਚੀਜ਼ ਸੀ ਉਹਨਾਂ ਦੇ, ਪਹਿਲਾਂ ਉਦੋਂ ਉਹ ਲਿਆਂਦਾ ਸੀ, ਉਹ ਵਧੀਆ ਸੀ, ਲੋਕ ਕਹਿੰਦੇ ਵੀ ਵਧੀਆ ਟਰੈਕਟਰ ਜਾਣੀ।
ਹਾਂਜੀ ਹਾਂਜੀ ਹਾਂਜੀ। ਹਾਂ।
ਹੁਣ ਉਹ ਪਿੱਛਾਂ ਪਈ ਜਾਂਦੇ ਆ, ਹੁਣ ਇਹ ਉਦੋਂ ਵੀ ਵਧੀਆ ਚੀਜ਼ ਆ।
ਹੂੰ ਹੂੰ।
ਹਾਂ, ਗਾਹਾਂ ਤੇ ਗਾਹਾਂ।
ਬਾਕੀ ਐ ਭਾਈ, ਇਹ ਸਾਡੇ ਦੁਆਬਾ ਏਰੀਆ ਜਿਹੜਾ ਤਾਂ ਇਹਦੇ ਚ ਹਾਲੈਂਡ ਹੋ ਗਿਆ, ਫਾਰਮ ਹੋ ਗਿਆ, ਇਹ ਸਾਨੂੰ ਪਤਾ ਨਹੀਂ ਕਾਹਤੋਂ।
ਹਾਂ ਹਾਂ। ਬਾਕੀ ਸਾਡੇ ਗੰਨੇ ਦਾ ਕੰਮ ਹੈ, ਉਹ ਵੀ ਖੇਤਾਂ 'ਚ ਮਾੜੇ ਟਾਇਰ 'ਤੇ ਨਿਕਲਦਾ ਨਹੀਂ ਹੈਗਾ।
ਹੂੰ।
ਗੰਨੇ ਰਾਹ ਕੱਚੇ ਰਾਹ ਆ ਖਰਾਬ, ਖੇਤਾਂ 'ਚ ਲੱਦਦੇ ਆ ਬਈਏ, ਇਹ ਫਿਰ ਤਕੜਾ ਟਾਇਰ ਧੂ ਕੇ ਲੈ ਜਾਂਦਾ।
ਬਿਲਕੁਲ ਜੀ। ਹੂੰ। ਹਾਂ।
ਆਹ ਸੌਖ ਹੈ ਇਹਦਾ।
ਇਸੇ ਕਰਕੇ ਭਾਈ ਸਾਡੇ ਹਾਲੈਂਡ ਕਾਮਯਾਬ ਆ। ਹੈ ਗੱਲ ਇਹ
ਹਾਂਜੀ
ਹਾਂ, ਮਾੜੇ ਨਾਲ ਇਹ ਗੰਨਾ ਥੋੜ੍ਹਾ ਢੋਲਣਾ ਮਾੜੇ ਟਰੈਕਟਰ ਨੇ।
ਨਹੀਂ ਕਿ ਹਾਂ ਦੇਖੋ ਦੋ ਜਨਰੇਸ਼ਨਾਂ ਖੜੀਆਂ ਆ, ਇੱਧਰ ਵੀ ਵੀਰਾ ਖੜਾ ਹੈ ਤੇ ਇੱਧਰ ਬਾਪੂ ਜੀ ਖੜੇ ਆ, ਪਸੰਦ ਦੋਨਾਂ ਨੂੰ ਹਾਲੈਂਡ ਆ। ਸਾਡੇ ਉਹ ਫੇਰ ਬਦਲ ਵਾਲਾ ਕੰਮ ਹੀ ਹੈ ਨਹੀਂ ਉਹ ਕਿ ਪਹਿਲਾਂ ਆਹ ਆਉਂਦਾ ਸੀ ਹੁਣ ਆਹ ਆਉਂਦਾ ਸੀ ਆਹ ਲੈ ਲਈਏ। ਟਰੈਕਟਰ ਅਪਗ੍ਰੇਡ ਹੋ ਸਕਦੇ ਆ, ਬੰਦੇ ਉੱਥੇ ਹੀ ਆ ਸਾਰੇ, ਇਹ ਉੱਥੇ ਹੀ ਰਹਿਣਾ ਸੀ ਹੈ।
ਹਾਂਜੀ, ਇਹ ਤਾਂ ਹੈ।
ਤੇ ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਹੁਣ ਜਿਹੜੇ ਬਾਈ ਨੇ ਤਾਂ ਇਹ ਟਰੈਕਟਰ ਲੈਣਾ, ਬਹੁਤ ਸ਼ੰਕੇ ਦੂਰ ਹੋ ਗਏ ਹੋਊਗੇ, ਜਿਹਨਾਂ ਨੂੰ ਐ ਹੋਊਗਾ ਯਾਰ ਕੱਦੂ ਕਰਨਾ ਵਾੜੀਏ ਕਿ ਨਾ ਵਾੜੀਏ, ਹਨਾ, ਕਿ ਟਰੈਕਟਰ ਦੇ ਵਿੱਚ ਹੁਣ ਇਹ ਕਾਰਾਂ ਹੀ ਬਣਾਤੀਆਂ, ਕਾਹਦੇ ਕੰਪਿਊਟਰ ਲਾਤੇ ਆ।
ਹਾਂਜੀ,
ਤੇ ਪਹਿਲਾਂ ਅਸੀਂ ਵੀ ਡਰਦੇ ਸੀ ਜੇ ਪਾਣੀ 'ਚ ਵੀ ਕਾਹਦੇ ਵਾੜਨਾ, ਫਿਰ ਜਦ ਵਾੜਿਆ ਇੱਕ ਦਿਨ ਨਾ ਤਾਂ ਫਿਰ ਸਹੀ ਚੱਲਿਆ ਸੀ, ਆਹ ਤਾਂ
ਬਿਲਕੁਲ, ਹਾਂ ਬਿਲਕੁਲ,
ਇਹ ਭਾਜੀ ਫਿਊਚਰ ਆ, ਇਹ ਟਰੈਕਟਰਾਂ
ਮੌਜ ਹੀ ਬੜੀ ਹੈ, ਸੁੱਖ ਬਹੁਤ ਹੈ।
ਹਾਂ ਇਹ ਫਿਊਚਰ ਆ।
ਦਾ ਇਹ ਫਿਊਚਰ ਆ, ਉਹ ਪਾਸਟ ਰਹਿ ਗਿਆ, ਉਹ ਨਹੀਂ ਮਿਲਣਾ ਆਪਾਂ ਨੂੰ।
ਹਾਂ ਹਾਂ ਹੁਣ ਕੰਪਨੀਆਂ ਨੇ ਇੰਨਾ ਕੁਛ ਇਨਵੈਸਟ ਕਰਿਆ ਇਹਦੇ ਉੱਪਰ, ਕੁਛ ਸੋਚ ਕੇ ਕਰਿਆ ਹੋਊਗਾ।
ਹਾਂਜੀ
ਤੇ ਬਾਕੀ ਇਨਵੈਸਟਮੈਂਟ ਰਹਿ ਗਈ ਹੁਣ ਸਾਡੀ, ਹੈ ਨਾ, ਹੁਣ ਜਿਨ੍ਹਾਂ ਨੇ ਲੈਣੇ ਆ ਗਾਂਹ ਤੇ ਕਰ ਸਕਦੇ ਆ, ਬਿਨਾਂ ਡਰੇ ਕਰ ਸਕਦੇ ਆ।
ਹਾਂਜੀ
ਦੁਆਬੇ ਵਾਲੇ ਤਾਂ ਵੀ ਕਰ ਲੈਂਦੇ, ਜਿਗਰਾ ਬਹੁਤ ਆ ਹੈਂ।
ਹਾਂਜੀ।
ਤੇ ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊ, ਤੁਹਾਡੇ ਕੰਮ ਆਊਗੀ। ਤੇ ਬਾਈ ਤੁਹਾਡਾ ਸਾਰਿਆਂ ਦਾ ਹੈ, ਤੇ ਬਾਈ ਤੁਹਾਡਾ ਤੇ ਬਾਪੂ ਜੀ ਤੁਹਾਡਾ ਹੀ ਸਮਾਂ ਦੇਣ ਲਈ ਧੰਨਵਾਦ ਜੀ।
ਸ਼ਾਬਾਸ਼, ਬਹੁਤ
ਲਓ ਜੀ ਬਣ ਗਈ ਵੀਡੀਓ।